ਰਾਜੇ ਵੜਿੰਗ ਦਾ ਮੂੰਹ ਟੁੱਟ ਜੇ ਕਿਤੇ, ਨਾ ਕਾਂਗਰਸ ਦਾ ਮੂੰਹ ਟੁੱਟ ਜੇ, ਨਾ ਬਾਦਲ ਦਲ ਵਾਲਿਆਂ ਦਾ ਮੂੰਹ ਟੁੱਟ ਜੇ, ਨਾ ਝਾੜੂ ਵਾਲਿਆਂ ਦਾ ਮੂੰਹ ਟੁੱਟ ਜੇ, ਕਿਤੇ ਬੰਦੀ ਸਿੰਘਾਂ ਲਈ ਗੱਲ ਕੀਤੀ ਆ ਜਿਨ੍ਹਾਂ ਨੇ?
ਕਰਦੇ ਆ ਉਹ ਕਹਿੰਦੇ ਬੇਅੰਤ ਸਿੰਘ ਨੇ ਪੰਜਾਬ ਦੇ ਵਿੱਚੋਂ ਅੱਤਵਾਦ ਖਤਮ ਕਰਤਾ, ਕਹਿੰਦੇ ਇਹ ਕਾਂਗਰਸੀ ਸੀ ਜਿਹੜੀ ਪੰਜਾਬ ਨੂੰ ਸ਼ਾਂਤੀ ਲਿਆ ਗਈ।
ਓਏ ਉਹਨਾਂ ਯਾਰ ਅਸਲ ਦੇ ਵਿੱਚ ਨਾ ਇਹ ਬੁੱਚੜ, ਇਹ ਉਹੀ ਡਿਕਟੇਟਰਾਂ ਦੀ ਜਿਹੜੇ ਉਹਨਾਂ ਦੀ ਔਲਾਦਾਂ ਨੇਗੀਆਂ ਜਿਨ੍ਹਾਂ ਨੇ ਪੰਜਾਬ ਨੂੰ ਮਾਰਿਆ, ਪੰਜਾਬ ਦੀ ਨੌਜਵਾਨਾਂ ਨੂੰ ਮਾਰਿਆ, ਇਹ ਉਹਨਾਂ ਦੇ ਖੂਨ ਹੈ। ਤੁਸੀਂ ਪੰਜਾਬ ਦੇ ਮੁੱਖ ਮੰਤਰੀ ਦਾ ਮੂੰਹ ਟੁੱਟ ਜੇ, ਕਦੇ ਇਹ ਚੀਜ਼ ਇਹ ਗੱਲ ਕਹੀ ਵੀ ਕਿਉਂ ਦੇਸ਼ ਨੂੰ ਤੋੜਨ ਵਾਲੀਆਂ ਗੱਲਾਂ ਕੀਤੀਆਂ ਜਾਂਦੀਆਂ ਨੇ? ਉਹਨਾਂ ਉੱਪਰ ਕਾਰਵਾਈਆਂ ਕਿਉਂ ਨਹੀਂ ਹੋਈਆਂ? ਉਹਨਾਂ ਉੱਪਰ NSA ਕਿਉਂ ਨਹੀਂ ਲੱਗਿਆ? ਕਿ ਪੰਜਾਬ ਦੇ ਵਿੱਚ ਖਾਲਿਸਤਾਨ ਦੀ ਗੱਲ ਤਾਂ ਹੁੰਦੀ ਹੈ ਜੇਕਰ ਇੱਕ ਪਾਸੇ ਹਿੰਦੂ ਰਾਸ਼ਟਰਵਾਦ ਦੀ ਗੱਲ ਹੁੰਦੀ ਹੈ। ਤੁਸੀਂ ਕਿਤੇ ਬੰਦੀ ਸਿੰਘਾਂ ਨੂੰ ਆਜ਼ਾਦ ਕਰਾਉਣ ਦੀ ਗੱਲ ਕੀਤੀ ਹੈ? ਤੁਸੀਂ ਉਹਨਾਂ ਨੂੰ ਜੇਲ੍ਹਾਂ 'ਚ ਬਾਹਰ ਕਢਾਉਣ ਦੀ ਗੱਲ ਕੀਤੀ ਹੈ? ਤੁਸੀਂ ਕਿੱਡੀ ਵੱਡੀ ਨਫ਼ਰਤ ਦੀ ਰਾਜਨੀਤੀ ਫਸਾਈ। ਅੱਜ ਆ ਮੈਂ ਮੌਜੂਦਾ ਸਰਕਾਰ ਦੀ ਗੱਲ ਕਰਾਂ, ਸੱਚ ਦਾ ਬੋਲੇ, ਸਾਣ ਨਹੀਂ ਕੀ ਬੋਲੇ। ਭਗਵੰਤ ਮਾਨ ਪਤਾ ਨਹੀਂ ਕਿਹੜੇ ਮੂੰਹ ਨਾਲ ਲੋਕਾਂ ਕੋਲੇ ਸਵੇਰ ਤੋਂ ਲੈ ਕੇ ਸ਼ਾਮ ਤੱਕ ਗੱਪ ਵੱਢਣ ਲੱਗ ਜਾਂਦਾ, ਕਿਹੜੇ ਮੂੰਹ ਨਾਲ ਉਹਦੇ ਪਿੱਛੇ ਲੋਕ ਤੁਰੇ ਫਿਰਦੇ ਨੇਗੇ। ਇਹਨਾਂ ਨੇ ਸਭ ਤੋਂ ਪਹਿਲਾਂ ਤਾਂ ਕਿਸਾਨ ਕੁੱਟੇ, ਜਿਹੜਾ ਕਹਿੰਦਾ ਸੀ ਮੈਂ ਕਿਸਾਨ ਦਾ ਪੁੱਤ ਹਾਂ, ਸਭ ਤੋਂ ਪਹਿਲਾਂ ਤਾਂ ਇਹਨੇ ਕਿਸਾਨ ਕੁੱਟੇ, ਫਿਰ ਇਹਨੇ ਮਾਸਟਰ ਕੁੱਟੇ, ਮਜ਼ਦੂਰ ਇਸ ਬੰਦੇ ਨੇ ਕੁੱਟੇ, ਇਸ ਬੰਦੇ ਨੇ ਹਰ ਵਰਗ ਦੇ ਬੰਦੇ ਇਹਨਾਂ ਨੇ ਕੁੱਟੇ। ਜਿਹੜਾ ਮੁੱਖ ਮੰਤਰੀ ਦਾ ਕੰਮ ਕੀ ਹੈ? ਤੇਰੇ ਕੋਲੇ 92 MLA ਤਾਂ ਪਹਿਲਾਂ ਨੇ, ਤੂੰ ਇੱਕ MLA ਲਿਆ ਕੇ ਹੋਰ ਕਰੇਗਾ ਕੀ? ਜਿਹੜਾ ਤੇਰਾ ਕੰਮ ਆ ਜਾ ਕੇ ਤੂੰ ਸਾਡੀ ਚੰਡੀਗੜ੍ਹ ਦੀ ਯੂਨੀਵਰਸਿਟੀ, ਸਾਡਾ ਚੰਡੀਗੜ੍ਹ ਖੋਹ ਕੇ ਲੈ ਗਏ, ਤੇਰੇ ਕੋਲੇ ਹੋਰ ਹੈ ਕੀ ਉੱਥੇ? ਤੇਰੇ ਕੋਲੇ ਵਿਰੋਧੀ ਧਿਰ ਨਹੀਂ, ਕੋਈ ਹੋਰ ਨਹੀਂ ਉੱਥੇ, ਤੂੰ ਇਹਨੂੰ ਜਿਤਾ ਕੇ ਕਰੇਗਾ ਕੀ? ਰਾਜ ਸਭਾ ਮੈਂਬਰ ਤੂੰ ਚੱਕ ਕੇ ਅਮੀਰਾਂ ਦੇ ਕਾਰਪੋਰੇਟ ਘਰਾਣੇ ਦੇ ਬੰਦੇ ਲਾਤੇ, ਤੂੰ ਪੰਜਾਬ ਕੋਲੇ ਛੱਡਿਆ ਕੀ ਹੈ? ਪੰਜਾਬ ਨੂੰ ਮਾਰੂ, ਪੰਜਾਬ ਨੂੰ ਖਤਮ ਕਰਨ ਵਾਲੇ ਜਿਹੜੇ ਉਸ ਵਿਧਾਨ ਸਭਾ ਦੇ ਵਿੱਚ ਫੈਸਲੇ ਹੁੰਦੇ ਨੇਗੇ। ਇਸ ਕਰਕੇ ਜੇ ਚਾਹੁੰਦੇ ਹੋ ਪੰਜਾਬ ਨੂੰ ਬਚਾਉਣਾ ਤਾਂ ਪੰਜਾਬ ਕੋਲੇ ਪੰਜਾਬ ਦੀ ਵਿਧਾਨ ਸਭਾ ਤਾਂ ਹੋਵੇ। ਇਹਨਾਂ ਨੇ ਨਸ਼ਾ ਲੈ ਕੇ ਆਂਦਾ, ਪੰਜਾਬ ਦੀ ਜਵਾਨੀ ਨੂੰ ਉਜਾੜਿਆ। ਇਹ ਕਹਿੰਦੇ ਅਸੀਂ 3100 ਗਰਾਊਂਡ ਬਣਾ ਰਹੇ ਹਾਂ, 3100 ਕਹਿੰਦੇ ਗਰਾਊਂਡ ਬਣਾ ਰਿਹਾ, ਜਿਹੜਾ ਇੱਥੇ ਰੋਜ਼ ਵੋਟਾਂ ਦੇ ਵਿੱਚ ਬੋਲਦੇ ਫਿਰਦੇ ਨੇ। ਉਹ 3100 ਗਰਾਊਂਡ ਬਣਾ ਕੇ ਕਰੇਗਾ ਕੀ ਜਿਹੜਾ ਤੂੰ ਡਰਾਮਾ ਕਰ ਰਿਹਾ? ਨੌਜਵਾਨੀ ਤਾਂ ਪੰਜਾਬ ਦੇ ਵਿੱਚ ਹੈ ਨਹੀਂ। ਜਿਹੜੇ ਤੂੰ ਨੌਕਰੀ ਦਾ ਡਰਾਮਾ ਕਰਦਾ, ਨੌਕਰੀਆਂ ਦਿੱਤੀਆਂ ਕਿੱਥੇ ਨੇ ਮੈਨੂੰ ਇਹ ਤਾਂ ਦੱਸ ਦੇ, ਕਿਹਨੂੰ ਨੌਕਰੀਆਂ ਦਿੱਤੀਆਂ ਨੇ? ਕੱਲਾ ਬਸ ਐਂ ਕਢਾ ਕੇ ਵੱਡੇ ਵੱਡੇ ਫਲੈਕਸ ਬੋਰਡ ਲਾਏ ਹੋਏ ਨੇ, ਆਹ ਕਰਤਾ ਬਹੁ ਕਰਤਾ। ਮਾਰਨਾ ਇਹਨਾਂ ਨੇ ਪੰਜਾਬ ਨੂੰ, ਦੱਸਣਾ ਪੂਰੇ ਦੇਸ਼ ਦੇ ਵਿੱਚ ਜਾ ਕੇ।
ਪਰ ਭਾਨੇ ਇੱਕ ਗੱਲ ਇਹ ਵੀ ਹੈ ਨਾ, ਜਿੱਥੇ ਆਪੋਜੀਸ਼ਨ ਦੇ ਪ੍ਰਧਾਨ ਰਾਜਾ ਵੜਿੰਗ ਉਹ ਤਾਂ ਇਹ ਗੱਲ ਕਹਿੰਦੇ ਆ, ਕਹਿੰਦੇ ਇੱਕ ਬਦਲਾਅ ਤੁਸੀਂ ਲੋਕ ਸਭਾ 'ਚ ਫਰੀਦਕੋਟ ਲਿਆਂਦਾ ਸੀ, ਫਰੀਦਕੋਟ ਵਾਲਿਆਂ ਨੇ ਕੀ ਕਰ ਲਿਆ?
ਮੈਂ ਰਾਜਾ ਵੜਿੰਗ ਦਾ ਨਾਂ ਲੈਣਾ ਨਹੀਂ ਪਸੰਦ ਕਰਦਾ ਯਾਰ। ਉਹ ਬੰਦਾ ਜਿਹੜਾ ਪੰਜਾਬ ਦਾ ਸਭ ਤੋਂ ਵਿਰੋਧੀ, ਸਭ ਤੋਂ ਨਫ਼ਰਤ ਕਰਨ ਵਾਲਾ ਬੰਦਾ ਉਹ ਰਾਜਾ ਵੜਿੰਗ ਯਾਰ। ਉਹ ਰਾਜਾ ਵੜਿੰਗ ਦਾ ਨਾਂ ਲੈਣਾ ਨਹੀਂ ਮੈਂ ਪਸੰਦ ਕਰਦਾ। ਸਿੱਖਾਂ ਨੂੰ ਇਹਨੇ ਨਫ਼ਰਤ ਕਰਦਾ। ਜਿਹੜੀ ਇੰਦਰਾ ਗਾਂਧੀ ਜਿਵੇਂ ਕਹਿੰਦੀ ਹੁੰਦੀ ਸੀ ਨਾ, ਉਹ ਜਿਹੜੀ ਗੱਲਾਂ ਮੂੰਹ ਦੇ ਵਿੱਚ ਪਾ ਕੇ ਉਹ ਸਾਰੀਆਂ ਉਸ ਤਰ੍ਹਾਂ ਦੀ ਜਿਹੜੀ ਰਾਜਨੀਤੀ ਕਰ ਰਿਹਾ ਹੈ। ਇਹਦੀ ਰਾਜੇ ਵੜਿੰਗ ਦਾ ਮੂੰਹ ਟੁੱਟ ਜੇ, ਇਹਦਾ ਕਦੇ ਵੀ ਇਹਨੇ ਪੰਜਾਬ ਪੱਖੀ ਗੱਲ ਕੀਤੀ ਨਹੀਂ ਹੈਗੀ ਯਾਰ। ਇਹ ਸਿੱਖਾਂ ਦਾ ਵਿਰੋਧੀ ਚਿਹਰਾ ਹੈ ਇਹ ਬੰਦਾ, ਇਹ ਨਫ਼ਰਤ ਹੈ।
ਉਹ ਤਾਂ ਕਹਿੰਦਾ ਸੁਖਬੀਰ ਸਿੰਘ ਬਾਦਲ ਕਹਿੰਦੇ ਖੇਤਰੀ ਪਾਰਟੀ ਪੰਜਾਬ ਨੂੰ ਬਚਾ ਸਕਦੀ ਹੈ, ਅਕਾਲੀ ਦਲ ਬਚਾ ਸਕਦਾ।
ਆ ਸੁਖਬੀਰ ਬਾਦਲ ਮੂਹਰੇ ਬੰਨੇ ਦੋਨੇ ਹੱਥ ਭਰਾਵਾ, ਪੰਜ ਵਾਰੀ ਪੰਜਾਬ ਦੇ ਮੁੱਖ ਮੰਤਰੀ ਰਹਿ ਗਏ। ਮੈਂ ਤੁਹਾਡੇ ਚਰਨਾਂ ਦੇ ਵਿੱਚ ਬੇਨਤੀ ਕਰਦਾ, ਜਦੋਂ ਉਦੋਂ ਤੁਹਾਡੇ ਕੋਲੇ ਕੱਖ ਨਹੀਂ ਹੋਇਆ ਤੇ ਹੁਣ ਤੁਸੀਂ ਕੀ ਸਵਾਰ ਲਓਗੇ ਯਾਰ? ਤੁਸੀਂ ਉਹਦੇ ਬੰਦੀ ਸਿੰਘਾਂ ਦੇ ਖਿਲਾਫ ਬੋਲੀ ਗਏ, ਹੁਣ ਕਹਿੰਦੇ ਬੰਦੀ ਸਿੰਘ ਬਾਹਰ ਕਢਾਉਣੇ ਆ। ਤੁਸੀਂ ਸਾਰੀਆਂ ਗੱਲਾਂ ਮੰਨ ਕੇ ਅਕਾਲ ਤਖਤ ਸਾਹਿਬ ਤੇ ਤੁਸੀਂ ਬਾਅਦ ਚ ਆ ਕੇ ਬਾਹਰ ਕੱਢੋ, ਸਾਡੇ ਤੋਂ ਕੋਈ ਗਲਤੀ ਨਹੀਂ। ਜਿਹੜੇ ਕਾਰਤੂਸ ਅਸੀਂ ਪਹਿਲਾਂ ਚਲਾ ਕੇ ਦੇਖ ਲਏ, ਜਿਨ੍ਹਾਂ ਨੇ ਸਾਡੇ ਕੋਈ ਦੁਸ਼ਮਣ ਨੂੰ ਮਾਰਿਆ ਹੀ ਨਹੀਂਗਾ, ਜਿਹੜੇ ਸਾਡੇ ਪੰਜਾਬ ਦੇ ਦੁਸ਼ਮਣ ਨੇਗੇ, ਉਹ ਚੱਲੇ ਹੋਏ ਕਾਰਤੂਸਾਂ ਨੂੰ ਦੁਬਾਰਾ ਕਿਉਂ ਵਰਤੀ ਜਾਂਦੇ ਹੋ ਯਾਰ?
ਤਰਨਤਾਰਨ ਦੇ ਅੰਦਰ ਇਸ ਵਾਰ ਕਿਸ ਦੇ ਸਿਰ ਤੇ ਤਾਜ ਸਜੇਗਾ, ਇਹ ਆਉਣ ਵਾਲੀ 11 ਤਰੀਕ ਤੈਅ ਕਰੇਗੀ। ਪਰ ਜਿਹੜੀ ਇਸ ਵਕਤ ਹਵਾ ਗੀ, ਉਹ ਪੰਥਕ ਹਵਾ ਇਸ ਹਲਕੇ ਦੇ ਅੰਦਰ ਝੁਲਦੀ ਹੋਈ ਨਜ਼ਰ ਆ ਰਹੀ ਆ। ਲਗਾਤਾਰ ਜਿਹੜੀਆਂ ਪੰਥਕ ਧਿਰਾਂ ਨੇ ਉਹਨਾਂ ਦੇ ਵੱਲੋਂ ਪ੍ਰਚਾਰ ਕੀਤਾ ਜਾ ਰਿਹਾ। ਬੜਾ ਫਸਵਾਂ ਮੁਕਾਬਲਾ ਦੇਖਣ ਨੂੰ ਮਿਲ ਸਕਦਾਗਾ, ਪਰ ਇਹ ਪੰਥਕ ਹਵਾ ਕਿਹੜੇ ਪਾਲੇ ਜਾਂਦੀ ਹੈ, ਇਹ ਵੀ ਇੱਕ ਸਵਾਲ ਹੈ, ਕਿਉਂਕਿ ਪੰਥਕ ਧਿਰਾਂ ਵੀ ਦੋ ਨੇ। ਇੱਕ ਪਾਸੇ ਸ਼੍ਰੋਮਣੀ ਅਕਾਲੀ ਦਲ ਬਾਦਲ ਧੜੇ ਦੇ ਉਮੀਦਵਾਰ ਧਰਮੀ ਫੌਜੀ ਪਰਿਵਾਰ ਆ, ਦੂਜੇ ਪਾਸੇ ਮਨਦੀਪ ਸਿੰਘ ਆ। ਪਰ ਮਨਦੀਪ ਸਿੰਘ ਦੇ ਹੱਕ ਦੇ ਵਿੱਚ ਬਹੁਤ ਗਿਣਤੀ ਜਿਹੜੀਆਂ ਜਥੇਬੰਦੀਆਂ ਪਹੁੰਚੀਆਂ, ਬਹੁਤ ਗਿਣਤੀ ਸਮਾਜ ਸੇਵੀ, ਪ੍ਰਚਾਰਕ, ਇਨਫਲੂਐਂਸਰ ਤੇ ਸਾਡੇ ਜਿਹੜੇ ਸੋਸ਼ਲ ਮੀਡੀਆ ਸਟਾਰ ਨੌਜਵਾਨ ਆਗੂ ਪਹੁੰਚ ਰਹੇ ਨੇ। ਭਾਨਾ ਸਿੱਧੂ ਲਗਾਤਾਰ ਇੱਥੇ ਪ੍ਰਚਾਰ ਕਰ ਰਹੇ ਨੇ। ਗੱਲਬਾਤ ਕਰਦੇ ਆ ਉਹਨਾਂ ਤੋਂ, ਜਾਣਦੇ ਆ ਮਾਹੌਲ ਕਿਸ ਤਰੀਕੇ ਦਾ। ਭਾਨੇ, ਲਗਾਤਾਰ ਤੁਸੀਂ ਇੱਥੇ ਪ੍ਰਚਾਰ ਕਰ ਰਹੇ ਹੋ, ਆ ਰਹੇ ਹੋ, ਪਿੰਡਾਂ 'ਚ ਵਿਚਰ ਰਹੇ ਹੋ, ਮਾਹੌਲ ਕਿਸ ਤਰੀਕੇ ਦਾ ਲੱਗ ਰਿਹਾ?
ਮਾਹੌਲ ਬਹੁਤ ਵਧੀਆ, ਬਹੁਤ ਲੋਕ ਭਾਈ ਮਨਦੀਪ ਸਿੰਘ ਨੂੰ ਜਿਤਾਉਣਗੇ ਇਹ ਉਮੀਦ ਆ, ਕਿਉਂਕਿ ਮਾਝਾ ਬੜਾ ਹੀ ਇਤਿਹਾਸਕ ਹਲਕਾ ਤੇ ਬੜੇ ਹੀ ਇੱਥੋਂ ਦੇ ਜਿਹੜੇ ਮਾਝੇ ਦੇ ਸੂਰਵੀਰ ਲੋਕ ਨੇਗੇ, ਜਿਨ੍ਹਾਂ ਨੇ ਸਮੇਂ-ਸਮੇਂ ਅਨੁਸਾਰ ਆਪਣੇ ਪੰਜਾਬ ਦੇ ਲਈ ਬਹੁਤ ਵੱਡੀ ਕੁਰਬਾਨੀ ਦਿੱਤੀ ਆ। ਪਰ ਮੈਂ ਹੀ ਪੰਜਾਬ ਦੇ ਲੋਕਾਂ ਨੂੰ ਬੇਨਤੀ ਕਰਦਾ, ਹੁਣ ਬੜਾ ਇਹ ਅਣਖ ਦਾ ਸਵਾਲ ਹੈ ਸਾਨੂੰ, ਜਿਹੜੀ ਦਿੱਲੀ ਦੀ ਰਾਜਨੀਤੀ ਨੇ ਜਿਹੜੀ ਦਿੱਲੀ ਦੀ ਰਾਜਨੀਤੀ ਨੇ ਸਾਨੂੰ ਪੰਜਾਬ ਨੂੰ ਪੈਰਾਂ ਦੇ ਵਿੱਚ ਕੁਚਲਿਆ। ਅਸੀਂ ਅੱਜ ਆਪਣੇ ਸਾਨੂੰ ਜ਼ਮੀਰਾਂ ਜਗਾਉਣ ਦੀ ਜ਼ਰੂਰਤ ਹੈ, ਕਿਉਂਕਿ ਜੇ ਅਸੀਂ ਗੱਲ ਕਰੀਏ ਕਾਂਗਰਸ ਦਾ ਵੀ ਸਭ ਨੂੰ ਇਤਿਹਾਸ ਦਾ ਪਤਾ, ਜਿਹੜਾ ਨਵਾਂ ਜਿਹੜਾ ਕਿ ਲੈ ਕੇ ਅਸੀਂ ਬਦਲਾਅ, ਇਹਨਾਂ ਨੇ ਤਾਂ ਪੰਜਾਬ ਦਾ ਬੇੜਾ ਹੀ ਗਰਕ ਕਰਤਾ। ਭਗਵੰਤ ਮਾਨ ਪਤਾ ਨਹੀਂ ਕਿਹੜੇ ਮੂੰਹ ਨਾਲ ਲੋਕਾਂ ਕੋਲੇ ਸਵੇਰ ਤੋਂ ਲੈ ਕੇ ਸ਼ਾਮ ਤੱਕ ਗੱਪ ਵੱਢਣ ਲੱਗ ਜਾਂਦਾ, ਕਿਹੜੇ ਮੂੰਹ ਨਾਲ ਉਹਦੇ ਪਿੱਛੇ ਲੋਕ ਤੁਰੇ ਫਿਰਦੇ ਨੇਗੇ। ਆ ਜਿਹੜੇ ਹਜੇ ਵੀ ਕੁਝ ਲੋਕ ਉਹਨਾਂ ਪਿੱਛੇ ਤੁਰੇ ਫਿਰਦੇ ਨੇ, ਕਿਹੜੇ ਮੂੰਹ ਨਾਲ ਤੁਰੇ ਫਿਰਦੇ ਹੋ ਯਾਰ? ਸਭ ਤੋਂ ਪਹਿਲਾਂ ਜੇ ਮੈਂ ਗੱਲ ਕਰਾਂ, ਝਾੜੂ ਵਾਲਿਆਂ ਦੀ ਗੱਲ ਕਰਾਂ, ਇਹਨਾਂ ਨੇ ਸਭ ਤੋਂ ਪਹਿਲਾਂ ਤਾਂ ਕਿਸਾਨ ਕੁੱਟੇ। ਜਿਹੜਾ ਕਹਿੰਦਾ ਸੀ ਮੈਂ ਕਿਸਾਨ ਦਾ ਪੁੱਤ ਹਾਂ, ਸਭ ਤੋਂ ਪਹਿਲਾਂ ਤਾਂ ਇਹਨੇ ਕਿਸਾਨ ਕੁੱਟੇ, ਫਿਰ ਇਹਨੇ ਮਾਸਟਰ ਕੁੱਟੇ, ਮਜ਼ਦੂਰ ਇਸ ਬੰਦੇ ਨੇ ਕੁੱਟੇ, ਇਸ ਬੰਦੇ ਨੇ ਹਰ ਵਰਗ ਦੇ ਬੰਦੇ ਇਹਨਾਂ ਨੇ ਕੁੱਟੇ। ਸਾਡਾ ਕਿਸਾਨੀ ਧਰਨੇ ਦੀ ਗੱਲ ਕਰਾਂ, ਲੈਂਡ ਪੂਲਿੰਗ ਦੀ ਨੀਤੀ ਦੀ ਗੱਲ ਕਰਾਂ, ਇਹਨੇ ਉਹ ਪੰਜਾਬ ਮਾਰੂ ਨੀਤੀਆਂ ਲੈ ਕੇ ਆਂਦੇ ਨੇ, ਇਹਦਾ ਮੂੰਹ ਟੁੱਟ ਜੇ। ਸਾਰਾ ਪੰਜਾਬ ਵਿੱਚ ਪੱਬਾਂ ਭਾਰ ਹੋਇਆ ਫਿਰਦਾ, ਇੱਥੇ ਫਿਰਦਾ। ਜਿਹੜਾ ਮੁੱਖ ਮੰਤਰੀ ਦਾ ਕੰਮ ਕੀ ਹੈ? ਤੇਰੇ ਕੋਲੇ 92 ਐਮਐਲਏ ਤਾਂ ਪਹਿਲਾਂ ਨੇ, ਤੂੰ ਇੱਕ ਐਮਐਲਏ ਲਿਆ ਕੇ ਹੋਰ ਕਰੇਗਾ ਕੀ? ਜਿਹੜਾ ਤੇਰਾ ਕੰਮ ਆ, ਜਾ ਕੇ ਤੂੰ ਸਾਡੀ ਚੰਡੀਗੜ੍ਹ ਦੀ ਯੂਨੀਵਰਸਿਟੀ, ਸਾਡਾ ਚੰਡੀਗੜ੍ਹ ਖੋਹ ਕੇ ਲੈ ਗਏ, ਯੂਨੀਵਰਸਿਟੀ ਸਾਡੀ ਖੋਹ ਕੇ ਲੈ ਗਏ, ਇੱਥੇ ਵੋਟਾਂ ਮੰਗਦਾ ਤੁਰਿਆ ਫਿਰਦਾ ਲੈ ਕੇ ਦਿੱਲੀ ਦੇ ਲਾਲੇ ਨੂੰ। ਉਹ ਤੈਨੂੰ ਥੋੜੀ ਮੋਟੀ ਤਾਂ ਸ਼ਰਮ ਆ ਜਾਏ, ਥੋੜਾ ਮੋਟਾ ਜ਼ਮੀਰਾਂ ਜਗਾ ਲਾ ਯਾਰ।
ਪਰ ਉਹ ਤਾਂ ਕਹਿੰਦੇ ਜੇ ਸਾਡਾ ਵਿਧਾਇਕ ਨਹੀਂ ਜਿਤਾਉਂਗੇ ਤਾਂ ਤੁਹਾਡੇ ਕੰਮ ਨਹੀਂ ਆਉਣੇ ਕਹਿੰਦੇ।
ਕਿਉਂ ਇੰਨਾ ਪੰਜਾਬ ਨੂੰ ਡੋਬਣ ਤੇ ਆ ਗਿਆ ਯਾਰ? ਵਿਧਾਇਕ ਨੂੰ ਜਿਤਾ
ਕਹਿੰਦੇ ਨਸ਼ਾ ਅਸੀਂ ਬੰਦ ਕਰ ਸਕਦੇ ਆ। ਇਹ ਦੇਖੋ 35 ਕਰੋੜ ਜਿਹੜਾ ਹਲਕੇ ਦੇ ਵਿੱਚ ਆ ਗਿਆ ਪਹਿਲਾਂ ਹੀ।
ਉਹ ਸਾਰੀ ਵਿਧਾਨ ਸਭਾ ਤੇ ਤੂੰ ਕਬਜ਼ਾ ਕਰੀ ਬੈਠਾ ਹੈ।
ਤੇਰੇ ਕੋਲੇ ਹੋਰ ਹੈ ਕੀ ਉੱਥੇ? ਤੇਰੇ ਕੋਲੇ ਵਿਰੋਧੀ ਧਿਰ ਨਹੀਂ, ਕੋਈ ਹੋਰ ਨਹੀਂ ਉੱਥੇ। ਤੂੰ ਇਹਨੂੰ ਜਿਤਾ ਕੇ ਕਰੇਗਾ ਕੀ? ਜਿਹਨੇ ਤੇਰੇ ਕੋਲੇ 92 93 ਐਮਐਲਏ ਦੇ ਦਿੱਤੇ, ਤੇਰੇ ਕੋਲੇ ਐਡੀ ਵੱਡੀ ਬਹੁਮਤ ਹੈ, ਰਾਜ ਸਭਾ ਮੈਂਬਰ ਤੂੰ ਚੱਕ ਕੇ ਅਮੀਰਾਂ ਦੇ ਕਾਰਪੋਰੇਟ ਘਰਾਣੇ ਦੇ ਬੰਦੇ ਲਾਤੇ, ਤੂੰ ਪੰਜਾਬ ਕੋਲੇ ਛੱਡਿਆ ਕੀ ਹੈ? ਕਰੋੜਾਂ ਅਰਬਾਂ ਪਤੀ ਐਡੀ ਅਮੀਰ ਦਾ ਮਾਲਕ ਜਿਹੜਾ ਕਿ ਸਾਡਾ ਰਜਿੰਦਰ ਗੁਪਤਾ, ਉਹਨੂੰ ਲਾਇਆ ਹੁਣ ਥੋੜ੍ਹੇ ਦਿਨ ਪਹਿਲਾਂ। ਫਿਰ ਕਿੰਨੇ ਅਮੀਰ ਬੰਦੇ, ਹਰਭਜਨ ਸਿੰਘ, ਆਪਣਾ ਰਾਘਵ ਚੱਡਾ, ਉਹ ਯੂਨੀਵਰਸਿਟੀ ਵਾਲੇ, ਉਹ ਸਾਰੇ ਤਾਂ ਅਮੀਰ ਬੰਦੇ, ਤੂੰ ਉਹਨਾਂ ਨੂੰ ਚੱਕ ਕੇ ਰਾਜ ਸਭਾ ਮੈਂਬਰ ਲਾਤੇ। ਉਹ ਕਿਉਂ ਲੋਕਾਂ ਨੂੰ ਮੂਰਖ ਬਣਾਉਣ ਤੇ ਤੁਲਿਆ? ਕਿਉਂ ਪੰਜਾਬ ਨੂੰ ਵੇਚਣ ਤੇ ਤੁਲਿਆ? ਪੰਜਾਬ ਦੇ ਲੋਕਾਂ, ਹੁਣ ਤੁਹਾਡੇ ਚਰਨਾਂ ਦੇ ਵਿੱਚ ਬੇਨਤੀ ਹੈ ਕਿ ਤੁਸੀਂ ਜੇਕਰ ਚਾਹੁੰਦੇ ਹੋ ਪੰਜਾਬ ਨੂੰ ਬਚਾਉਣਾ, ਅੱਜ ਸਾਡੇ ਕੋਲ ਸਾਡੀ ਪੰਜਾਬ ਦੀ ਵਿਧਾਨ ਸਭਾ ਸਾਡੇ ਕੋਲ ਹੈ ਨਹੀਂ। ਉਸ ਵਿਧਾਨ ਸਭਾ ਦੇ ਵਿੱਚ ਫੈਸਲੇ ਜਿਹੜੇ ਹੁੰਦੇ ਨੇਗੇ ਪੰਜਾਬ ਨੂੰ ਮਾਰੂ, ਪੰਜਾਬ ਨੂੰ ਖਤਮ ਕਰਨ ਵਾਲੇ ਜਿਹੜੇ ਉਸ ਵਿਧਾਨ ਸਭਾ ਦੇ ਵਿੱਚ ਫੈਸਲੇ ਹੁੰਦੇ ਨੇਗੇ। ਇਸ ਕਰਕੇ ਜੇ ਚਾਹੁੰਦੇ ਹੋ ਪੰਜਾਬ ਨੂੰ ਬਚਾਉਣਾ ਤਾਂ ਪੰਜਾਬ ਕੋਲੇ ਪੰਜਾਬ ਦੀ ਵਿਧਾਨ ਸਭਾ ਤਾਂ ਹੋਵੇ। ਅੱਜ ਸਾਡਾ ਪ੍ਰਵਾਸ ਦਾ ਮੁੱਦਾ, ਮੈਂ ਅੱਜ ਤੁਹਾਡੇ ਸਾਹਮਣੇ ਖੜਾ, 9 ਪਰਚੇ ਇਸ ਸਰਕਾਰਾਂ ਨੇ ਇਹਨਾਂ ਨੇ ਮੇਰੇ ਤੇ ਇੱਕ ਦਿਨ ਦੇ ਵਿੱਚ ਪਾਏ। ਮੈਂ ਮਾੜਾ ਕੀ ਕਰਤਾ? ਮੈਂ ਚਾਹੁੰਦਾ ਕਿ ਪੰਜਾਬ ਦੇ ਨੌਜਵਾਨ ਬਚਣ, ਪੰਜਾਬ ਦੇ ਸਕੂਲ ਬਚਣ, ਪੰਜਾਬ ਦੇ ਕਾਲਜ ਬਚਣ, ਪੰਜਾਬ ਦੇ ਯੂਨੀਵਰਸਿਟੀਆਂ ਬਚਣ। ਹਜ਼ਾਰਾਂ ਨੌਜਵਾਨ ਹਜ਼ਾਰ ਲੱਖ ਕੇ ਸਾਹਮਣੇ ਖੜਾ ਕਰ ਦੂੰ ਜਿਹਨਾਂ ਦੇ ਪੈਸੇ ਕਢਾਏ ਹੋਣਗੇ। ਪਰ ਸਾਡੇ ਉੱਪਰ 9-9 ਪਰਚੇ ਪਾਉਣ ਤੇ ਆ ਗਏ। ਇਹ ਚਾਹੁੰਦੇ ਨੇ ਕਿ ਪੰਜਾਬ ਨੂੰ ਉਜਾੜਨਾ। ਪੰਜਾਬ ਦੇ ਵਿੱਚ ਮੈਂ ਉਹ ਬੰਦਾ ਜਿਨ੍ਹਾਂ ਨੇ ਜਿਹੜਾ ਕਿ ਪ੍ਰਵਾਸ ਦੀ ਸਮੱਸਿਆ, ਸਾਡੇ ਨੌਜਵਾਨ ਬਾਹਰ ਜਾ ਰਹੇ ਨੇਗੇ, ਮੈਂ ਪ੍ਰਵਾਸ ਨੂੰ ਰੋਕਣ ਲਈ ਨੌਜਵਾਨਾਂ ਦੇ ਕਰੋੜਾਂ ਰੁਪਏ ਦਵਾਏ, ਏਜੰਟਾਂ ਦੇ ਖਿਲਾਫ ਮੈਂ ਲੜਾਈ ਲੜੀ। ਪਰ ਇਹ ਸਰਕਾਰਾਂ ਦਾ ਨਾ ਲੀਡਰਾਂ ਦਾ ਮੂੰਹ ਟੁੱਟ ਜੇ, ਇਹਨਾਂ ਨੇ ਏਜੰਟਾਂ ਦਾ ਪੱਖ ਪੂਰਿਆ, ਇਹਨਾਂ ਨੇ ਨਸ਼ਾ ਲੈ ਕੇ ਆਂਦਾ, ਪੰਜਾਬ ਦੀ ਜਵਾਨੀ ਨੂੰ ਉਜਾੜਿਆ। ਇਹ ਕਹਿੰਦੇ ਅਸੀਂ 3100 ਗਰਾਊਂਡ ਬਣਾ ਰਹੇ ਹਾਂ, 3100 ਕਹਿੰਦੇ ਗਰਾਊਂਡ ਬਣਾ ਰਿਹਾ, ਜਿਹੜਾ ਇੱਥੇ ਰੋਜ਼ ਵੋਟਾਂ ਦੇ ਵਿੱਚ ਬੋਲਦੇ ਫਿਰਦੇ ਨੇ। ਉਹ 3100 ਗਰਾਊਂਡ ਬਣਾ ਕੇ ਕਰੇਗਾ ਕੀ ਜਿਹੜਾ ਤੂੰ ਡਰਾਮਾ ਕਰ ਰਿਹਾ? ਨੌਜਵਾਨੀ ਤਾਂ ਪੰਜਾਬ ਦੇ ਵਿੱਚ ਹੈ ਨਹੀਂ, 70% ਪੰਜਾਬ ਦੀ ਨੌਜਵਾਨੀ ਤਾਂ ਬਾਹਰ ਵਾਗੀ। ਕਿਸਾਨੀ ਤੂੰ ਰੋਲਤੀ, ਮਜ਼ਦੂਰਾਂ ਨੂੰ ਤੂੰ ਰੋਲਤਾ। ਜਿਹੜੇ ਤੂੰ ਨੌਕਰੀਆਂ ਦਾ ਡਰਾਮਾ ਕਰਦਾ, ਨੌਕਰੀਆਂ ਦਿੱਤੀਆਂ ਕਿੱਥੇ ਨੇ? ਮੈਨੂੰ ਇਹ ਤਾਂ ਦੱਸ ਦੇ, ਕਿਹਨੂੰ ਨੌਕਰੀਆਂ ਦਿੱਤੀਆਂ ਨੇ? ਕੱਲਾ ਬਸ ਐਂ ਕਢਾ ਕੇ ਵੱਡੇ ਵੱਡੇ ਫਲੈਕਸ ਬੋਰਡ ਲਾਏ ਹੋਏ ਨੇ, ਆਹ ਕਰਤਾ, ਬਹੁ ਕਰਤਾ। ਉਹ ਭਰਾਵਾ, ਕੰਮ ਦੱਸਣ ਦੀ ਲੋੜ ਨਹੀਂ, ਲੋਕ ਆਪਣੇ ਮੂੰਹਾਂ ਤੋਂ ਕੰਮ ਬੋਲਣਗੇ। ਇਸ ਕਰਕੇ ਮੇਰੇ ਮਾਝੇ ਦੇ ਚਰਨਾਂ, ਲੋਕਾਂ ਦੇ ਚਰਨਾਂ ਦੇ ਵਿੱਚ ਬੇਨਤੀ ਕਰਦਾ ਭਰਾਵੋ, ਇਹ ਜਿਹੜਾ ਸੀਟ ਦੇ ਜਿੱਤਣ ਦੇ ਨਾਲ ਪੰਜਾਬ ਦੇ ਵਿੱਚ ਇੱਕ ਨਵੀਂ ਇੱਕ ਆਸਾ ਦੀ ਕਿਰਨ ਜਾਗੂਗੀ, ਇੱਕ ਨਵਾਂ ਸੂਰਜ ਨਿਕਲ ਕੇ ਆਊਗਾ। ਕਿਉਂਕਿ ਇਸ ਦਿੱਲੀ ਦੀ ਜਿਹੜੀ ਰਾਜਨੀਤੀ ਆ, ਦਿੱਲੀ ਦੇ ਲੀਡਰਾਂ ਨੇ ਅੱਜ ਤੱਕ ਪੰਜਾਬ ਨੂੰ, ਜਦੋਂ ਦਾ ਇਹ ਪੰਜਾਬ ਦੇਸ਼ ਆਜ਼ਾਦ ਹੋਇਆ ਉਦੋਂ ਤੋਂ ਲੈ ਕੇ ਆਪਾਂ ਜੇ ਗੱਲ ਕਰੀਏ, ਇਹਨਾਂ ਨੇ ਹਰ ਪੱਖੋਂ ਜਿਹੜਾ ਪੰਜਾਬ ਨੂੰ ਵਰਤਿਆ, ਪੂਰੇ ਮਾਰਨਾ ਇਹਨਾਂ ਨੇ ਪੰਜਾਬ ਨੂੰ, ਦੱਸਣਾ ਪੂਰੇ ਦੇਸ਼ ਦੇ ਵਿੱਚ ਜਾ ਕੇ।
ਪਰ ਭਾਨੇ ਇੱਕ ਗੱਲ ਇਹ ਵੀ ਹੈ ਨਾ, ਜਿੱਥੇ ਆਪੋਜੀਸ਼ਨ ਦੇ ਪ੍ਰਧਾਨ ਰਾਜਾ ਵੜਿੰਗ ਉਹ ਤਾਂ ਇਹ ਗੱਲ ਕਹਿੰਦੇ ਆ, ਕਹਿੰਦੇ ਇੱਕ ਬਦਲਾਅ ਤੁਸੀਂ ਲੋਕ ਸਭਾ 'ਚ ਫਰੀਦਕੋਟ ਲਿਆਂਦਾ ਸੀ, ਫਰੀਦਕੋਟ ਵਾਲਿਆਂ ਨੇ ਕੀ ਕਰ ਲਿਆ?
ਮੈਂ ਰਾਜਾ ਵੜਿੰਗ ਦਾ ਨਾਂ ਲੈਣਾ ਨਹੀਂ ਪਸੰਦ ਕਰਦਾ ਯਾਰ। ਉਹ ਬੰਦਾ ਜਿਹੜਾ ਪੰਜਾਬ ਦਾ ਸਭ ਤੋਂ ਵਿਰੋਧੀ, ਸਭ ਤੋਂ ਨਫ਼ਰਤ ਕਰਨ ਵਾਲਾ ਬੰਦਾ ਉਹ ਰਾਜਾ ਵੜਿੰਗ ਯਾਰ। ਉਹ ਰਾਜਾ ਵੜਿੰਗ ਦਾ ਨਾਂ ਲੈਣਾ ਨਹੀਂ ਮੈਂ ਪਸੰਦ ਕਰਦਾ, ਜਿਹੜਾ ਕਿ ਇੰਨਾ ਕਿ ਪੰਜਾਬ ਨੂੰ, ਸਿੱਖਾਂ ਨੂੰ ਇੰਨੀ ਨਫ਼ਰਤ ਕਰਦਾ। ਜਿਹੜੀ ਇੰਦਰਾ ਗਾਂਧੀ ਜਿਵੇਂ ਕਹਿੰਦੀ ਹੁੰਦੀ ਸੀ ਨਾ, ਉਹ ਜਿਹੜੀ ਗੱਲਾਂ ਮੂੰਹ ਦੇ ਵਿੱਚ ਪਾ ਕੇ ਉਹ ਸਾਰੀਆਂ ਉਸ ਤਰ੍ਹਾਂ ਦੀ ਜਿਹੜੀ ਰਾਜਨੀਤੀ ਕਰ ਰਿਹਾ ਹੈ। ਇਹਦੀ ਰਾਜੇ ਵੜਿੰਗ ਦਾ ਮੂੰਹ ਟੁੱਟ ਜੇ, ਇਹਦਾ ਕਦੇ ਵੀ ਇਹਨੇ punjab ਪੱਖੀ ਗੱਲ ਕੀਤੀ ਨਹੀਂ ਹੈਗੀ ਯਾਰ। ਇਹ ਸਿੱਖਾਂ ਦਾ ਵਿਰੋਧੀ ਚਿਹਰਾ ਇਹ ਬੰਦਾ, ਇਹ ਨਫ਼ਰਤ ਹੈ।
ਉਹ ਤਾਂ ਕਹਿੰਦਾ ਦਲਿਤ ਨੂੰ ਗ੍ਰਹਿ ਮਿਨਿਸਟਰ ਬਣਾਇਆ ਕਾਂਗਰਸ ਨੇ, ਕਾਲਾ ਸੀਗਾ, ਰੰਗ ਦਾ ਵੀ ਜ਼ਿਕਰ ਕਰਦੇ ਆ।
ਦਲਿਤ ਜਰਨਲ, SC BC, ਅੱਜ ਸਾਡੇ punjab ਨੂੰ ਜਾਤਾਂ ਦੇ ਵਿੱਚ, ਧਰਮਾਂ ਦੇ ਵਿੱਚ ਵੰਡਣ ਵਾਲੇ ਇਹੀ ਲੋਕ ਨੇਗੇ। ਕਿਉਂਕਿ ਅਸੀਂ ਜਿਹੜਾ ਸਾਡਾ ਗੁਰੂ ਦਾ ਫਲਸਫਾ ਹੈ, ਗੁਰੂ ਨਾਨਕ ਦੇਵ ਪਾਤਸ਼ਾਹ ਮਹਾਰਾਜ ਦਾ ਕੱਲ੍ਹ ਪ੍ਰਕਾਸ਼ ਦਿਹਾੜਾ ਲੰਘ ਕੇ ਗਿਆ। ਗੁਰੂ ਨਾਨਕ ਦੇਵ ਪਾਤਸ਼ਾਹ ਮਹਾਰਾਜ ਨੇ ਤਾਂ ਇੱਕੋ ਗੱਲ ਸਿਖਾਈ ਹੈ, ਸਾਡਾ ਇੱਕ ਓੰਕਾਰ, ਅਸੀਂ ਇੱਕ ਹੈ, ਪਰਮਾਤਮਾ ਇੱਕ ਹੈ, ਲੋਕ ਵੀ ਇੱਕ ਹੈ, ਨਾ ਇੱਥੇ ਕੋਈ ਜਾਤ ਆ, ਨਾ ਕੋਈ ਪਾਤ ਆ, ਨਾ ਕੋਈ ਇੱਥੇ ਧਰਮ ਹੈ। ਠੀਕ ਹੈ, ਜੇ ਧਰਮ ਦੀ ਵੀ ਆਪਾਂ ਪੂਰੀ ਉਸ ਨੂੰ ਸਮਝੀਏ ਨਾ ਵੀ ਧਰਮ ਕੀ ਹੈ, ਤਾਂ ਗੁਰੂ ਨਾਨਕ ਦੇਵ ਪਾਤਸ਼ਾਹ ਮਹਾਰਾਜ ਕਹਿੰਦਾ ਜਿਹੜਾ ਗਰੀਬ ਦੀ ਬਾਂਹ ਫੜੋ ਤੇ ਵੱਡੇ ਨੂੰ ਦੇਖ ਕੇ ਸੰਤੋਖ ਦੇ ਵਿੱਚ ਰਹੋ। ਸੰਤੋਖ ਤੇ ਦਇਆ ਨੂੰ ਗੁਰੂ ਨਾਨਕ ਦੇਵ ਪਾਤਸ਼ਾਹ ਮਹਾਰਾਜ ਜਪਜੀ ਸਾਹਿਬ ਦੀ ਬਾਣੀ 'ਚ ਕਹਿੰਦੇ ਨੇ ਵੀ ਆਪਾਂ ਉਹਨਾਂ ਨੂੰ ਫੜੀਏ। ਇਹ ਤਾਂ ਆਪ ਅਮੀਰ ਹੋ ਗਏ ਯਾਰ। ਰਾਜੇ ਵੜਿੰਗ ਵਰਗਿਆਂ ਕੋਲੇ ਇੰਨੀਆਂ ਇੰਨੀਆਂ ਸਿਕਿਉਰਟੀਆਂ, 100-100 ਗਨਮੈਨ, ਆਪਣਾ ਵੱਡੇ ਕਾਰਪੋਰੇਟ ਘਰਾਣਿਆਂ ਨਾਲ ਯਾਰੀ, ਆਪ ਅਮੀਰ ਹੋ ਗਏ, ਲੋਕ ਗਰੀਬ ਕਰਤੇ। ਇਹਨਾਂ ਨੇ ਗਰੀਬਾਂ ਦੀ ਬਾਂਹ ਕਦੋਂ ਫੜੀ ਹੈ? ਕਦੋਂ ਕਦੋਂ ਇਹਨਾਂ ਨੇ ਬੈਠ ਕੇ ਲੋਕਾਂ ਨੇ ਸਮੱਸਿਆ ਨੂੰ ਸਮਝਿਆ? ਆਪ ਇਹ ਜਾ ਕੇ ਹਰ ਪੱਖੋਂ ਜਿਵੇਂ ਸਾਡੇ punjab ਦੀਆਂ ਸਾਡੀਆਂ ਕੱਲੇ ਕੱਲੇ ਕਰਕੇ ਸਾਡੇ punjab ਦੇ ਸਰੋਤ ਇਹਨਾਂ ਨੇ ਪਾਣੀ, punjab ਦੀਆਂ ਪੰਜਾਬੀ ਬੋਲਦੇ ਸੂਬੇ, ਚੰਡੀਗੜ੍ਹ ਨੂੰ ਹਰ ਪੱਖੋਂ ਜਿਹੜਾ punjab ਨੂੰ ਉਹਨਾਂ ਨੇ ਵੇਚਿਆ। ਇਸ ਕਰਕੇ ਮੈਂ ਬੇਨਤੀ ਕਰਨਾ ਚਾਹਣਾ ਕਿ ਜੇ ਗੱਲ ਕਰਨੀ ਆ ਅੱਜ punjab ਨੂੰ ਬਚਾਉਣਾ, ਅਹਿਮ punjab ਅੱਗੇ ਵੱਡੇ ਮੁੱਦੇ ਨੇ, ਉਹ ਮੁੱਦਿਆਂ ਦੀ ਗੱਲ ਕੀਤੀ ਜਾਵੇ। ਮੁੱਦੇ ਕੀ ਨੇ? Punjab ਦੇ ਪਾਣੀਆਂ ਨੂੰ ਬਚਾਉਣਾ, punjab ਦਾ ਜਿਹੜਾ ਵਾਤਾਵਰਨ ਬਿਲਕੁਲ ਤਬਾਹ ਹੋ ਗਿਆ, ਨੌਜਵਾਨ ਨੇਗੇ ਜਿਹੜੇ ਅੱਜ ਕੋਈ punjab ਦੇ ਵਿੱਚ ਰਹਿਣ ਨੂੰ ਤਿਆਰ ਨਹੀਂ। ਤੁਸੀਂ ਕਹਿੰਦੇ ਅਸੀਂ ਗਰਾਊਂਡ ਬਣਾਵਾਂਗੇ, ਅਸੀਂ ਆਹ ਕਰਾਂਗੇ। Punjab ਦੀ ਜਿਹੜੇ ਤੁਸੀਂ ਗਰਾਊਂਡ ਬਣਾਏ ਨੇ, ਉਹਨਾਂ ਗਰਾਊਂਡਾਂ ਦੇ ਵਿੱਚ ਤਾਂ ਭਰਾਵੋ ਜੇ ਥੋੜਾ ਮੋਟਾ ਤੁਸੀਂ ਪੈਸਾ ਲਾਇਆ ਵੀ ਹੈ ਤਾਂ ਉਹਨਾਂ ਦੇ ਵਿੱਚ ਤਾਂ ਨੌਜਵਾਨ ਬੈਠੇ ਚਿੱਟਾ ਪੀ ਜਾਂਦੇ ਨੇਗੇ, ਖੇਡਣ ਵਾਲਾ ਤਾਂ ਕੋਈ ਨੌਜਵਾਨ ਰਹੇ ਹੀ ਨਹੀਂ।
ਸੁਖਬੀਰ ਸਿੰਘ ਬਾਦਲ ਕਹਿੰਦੇ ਖੇਤਰੀ ਪਾਰਟੀ punjab ਨੂੰ ਬਚਾ ਸਕਦੀ ਹੈ, ਅਕਾਲੀ ਦਲ ਬਚਾ ਸਕਦਾ।
ਆ ਸੁਖਬੀਰ ਬਾਦਲ ਮੂਹਰੇ ਬੰਨੇ ਦੋਨੇ ਹੱਥ ਭਰਾਵਾ, 5 ਵਾਰੀ punjab ਦੇ ਮੁੱਖ ਮੰਤਰੀ ਰਹਿ ਗਏ। ਮੈਂ ਤੁਹਾਡੇ ਚਰਨਾਂ ਦੇ ਵਿੱਚ ਬੇਨਤੀ ਕਰਦਾ, ਜਦੋਂ ਉਦੋਂ ਤੁਹਾਡੇ ਕੋਲੇ ਕੱਖ ਨਹੀਂ ਹੋਇਆ ਤੇ ਹੁਣ ਤੁਸੀਂ ਕੀ ਸਵਾਰ ਲਓਗੇ ਯਾਰ? ਤੁਸੀਂ ਉਹਦੇ ਬੰਦੀ ਸਿੰਘਾਂ ਦੇ ਖਿਲਾਫ ਬੋਲੀ ਗਏ, ਹੁਣ ਕਹਿੰਦੇ ਬੰਦੀ ਸਿੰਘ ਬਾਹਰ ਕਢਾਉਣੇ ਆ। ਤੁਸੀਂ ਸਾਰੀਆਂ ਗੱਲਾਂ ਮੰਨ ਕੇ ਅਕਾਲ ਤਖਤ ਸਾਹਿਬ ਤੇ ਤੁਸੀਂ ਬਾਅਦ ਚ ਆ ਕੇ ਬਾਹਰ ਕੱਢੋ, ਸਾਡੇ ਤੋਂ ਕੋਈ ਗਲਤੀ ਨਹੀਂ। ਯਾਰ ਕਿੰਨਾ ਕੁ ਟਾਈਮ ਝੂਠ ਬੋਲੋਗੇ? ਇਸ ਕਰਕੇ ਤੁਹਾਡੇ ਚਰਨਾਂ ਦੇ ਵਿੱਚ ਬੇਨਤੀ ਕਰਦੇ ਹਾਂ ਵੀ ਕੁਛ ਨਾ ਕੁਛ punjab ਦਾ ਹੋ ਲੈਣ ਦਿਓ। ਕਿਉਂ punjab ਨੂੰ ਵੰਡੀ ਜਾਂਦੇ ਹੋ? ਕਿਉਂ ਰਾਜਨੀਤੀ ਦੀ ਥਾਂ ਤੇ punjab ਨੂੰ ਖਤਮ ਕਰੀ ਜਾਂਦੇ ਹੋ? Punjab ਬੜੇ ਮਾੜੇ ਹਾਲਾਤਾਂ ਦੇ ਵਿੱਚ ਆ। ਜੇ ਕੁਛ ਕਰਨਾ ਤਾਂ ਜਾ ਕੇ ਕੋਈ ਬੰਦੀ ਸਿੰਘਾਂ ਲਈ ਧਰਨਾ ਲਾਓ, ਕੋਈ punjab ਦੇ ਹੱਕਾਂ ਲਈ ਧਰਨਾ ਲਾਓ। ਜਦੋਂ ਕਿਸਾਨੀ ਦੀ ਗੱਲ ਹੁੰਦੀ ਹੈ ਉਦੋਂ ਕਿਸਾਨੀ ਦੇ ਹੱਕ ਵੇਚ ਦਿੰਦੇ ਹੋ, ਪੰਥਕ ਦੀ ਗੱਲ ਹੁੰਦੀ ਹੈ ਉਦੋਂ ਤੁਸੀਂ ਪਿੱਛੇ ਹਟ ਜਾਂਦੇ ਹੋ। ਇਸ ਕਰਕੇ ਤੁਸੀਂ ਬਹੁਤ ਜ਼ਿਆਦਾ ਜਿਹੜਾ
ਆਖਰੀ ਸਵਾਲ ਲਵਾਂਗਾ, ਯੂਨੀਵਰਸਿਟੀ ਦੇ ਵਿੱਚ ਜਿਹੜਾ ਸੈਨੇਟ ਭੰਗ ਹੋਈ ਹੈ, ਇਹਦੇ ਪਿੱਛੇ ਤੁਸੀਂ ਲੂਪਹੋਲ ਕਿਸ ਦਾ ਮੰਨਦੇ ਹੋ? ਸਰਕਾਰ ਨੂੰ, ਮੌਜੂਦਾ ਸਰਕਾਰ ਨੂੰ ਮੰਨਦੇ ਹੋ ਜਾਂ ਆਲ ਪਾਰਟੀਆਂ ਜ਼ਿੰਮੇਵਾਰ ਆ?
ਸਾਰੀਆਂ ਜਿੰਨੀਆਂ ਵੀ ਪਹਿਲਾਂ ਸਰਕਾਰਾਂ ਨੇਗੀਆਂ, ਜਿਹੜੇ ਇਹ ਲੀਡਰ ਪਹਿਲਾਂ ਸੱਤਾ ਦੇ ਵਿੱਚ ਰਹਿ ਗਏ, ਸਾਰੇ ਦੇ ਸਾਰੇ ਜ਼ਿੰਮੇਵਾਰ ਨੇਗੇ। ਹੁਣ ਸਭ ਤੋਂ ਵੱਧ ਜ਼ਿੰਮੇਵਾਰ ਆ ਆਮ ਆਦਮੀ ਪਾਰਟੀ ਸਰਕਾਰ ਆ, ਭਗਵੰਤ ਮਾਨ ਜ਼ਿੰਮੇਵਾਰ ਹੈ। Punjab ਦਾ ਜੋ ਅੱਜ ਤੱਕ ਨੁਕਸਾਨ ਹੋਇਆ ਇਹਨਾਂ ਕਰਕੇ ਹੋਇਆ। ਇਹਨਾਂ ਨੇ ਕੱਲੀ ਕੱਲੀ ਚੀਜ਼, ਜਿਵੇਂ ਅਸੀਂ ਕਿਸਾਨ ਹੁਣ ਅੱਜ ਫਸਲ ਨੂੰ ਮੰਡੀ ਦੇ ਵਿੱਚ ਲਿਜਾ ਕੇ ਵੇਚਦਾ ਨਾ, ਐਵੇਂ ਜ਼ਿਕਰੋਂ ਜਿਹੜੇ punjab ਦੇ ਹੱਕ ਨੇ ਇਹਨਾਂ ਨੇ ਦਿੱਲੀ ਦੇ ਲੀਡਰਾਂ ਅੱਗੇ, ਦਿੱਲੀ ਸਰਕਾਰਾਂ ਅੱਗੇ ਜਾ ਕੇ punjab ਨੂੰ ਵੇਚਿਆ ਇਹਨਾਂ ਨੇ।
ਇਸ ਕਰਕੇ ਇਹ ਸਾਰੇ ਜ਼ਿੰਮੇਵਾਰ ਨੇ। ਅਸੀਂ ਹਾਈ ਕੋਰਟ ਜਾਵਾਂਗੇ ਜੀ। ਉਹ ਹਾਈ ਕੋਰਟ ਜਾ ਕੇ ਕੀ ਕਰਨਾ? ਤੁਸੀਂ ਜਾ ਕੇ ਧਰਨਾ ਲਾਓ ਸਿੱਧਾ ਵੀ ਸਾਡੀ ਯੂਨੀਵਰਸਿਟੀ ਹੈ ਚੰਡੀਗੜ੍ਹ ਦੇ ਵਿੱਚ, ਚੰਡੀਗੜ੍ਹ ਦੇ ਵਿੱਚੋਂ ਬਿਲਕੁਲ ਪੰਜਾਬ ਦਾ ਅਧਿਕਾਰ ਖਤਮ ਹੈ, ਤੁਸੀਂ ਦਿੱਲੀ ਮੂਹਰੇ ਜਾ ਕੇ ਧਰਨਾ ਲਾਓ। ਪਹਿਲਾਂ ਵਾਲੇ ਕੇਸ ਕਿੰਨੇ ਚੱਲੀ ਜਾਂਦੇ ਨੇ ਜੀ? BBM ਦੀ ਗੱਲ ਕਰੀਏ, ਪਾਣੀਆਂ ਦੀ ਗੱਲ ਕਰੀਏ, ਕਿੰਨੇ case high court supreme court ਚੱਲੀ ਜਾਂਦੇ ਨੇਗੇ। SYL ਦੀ ਗੱਲ ਕਰੀਏ, ਕਿੰਨੇ case high court supreme court ਚੱਲੀ ਜਾਂਦੇ ਨੇਗੇ। ਉਹਨਾਂ ਨਾਲ ਕੀ ਬਣ ਗਿਆ ਉਹਨਾਂ ਕੇਸਾਂ ਨਾਲ? ਜੇਕਰ ਕੋਈ ਪੰਜਾਬ ਦਾ ਹੱਕ ਲੈਣਾ ਤਾਂ ਉਹਦੇ ਲਈ ਤੁਹਾਨੂੰ ਧਰਨਾ ਲਾ ਕੇ ਇੱਥੇ ਬੈਠਣਾ ਪੈਣਾ, ਪੰਜਾਬ ਦੇ ਹੱਕਾਂ ਦੀ ਗੱਲ ਕਰਨੀ ਪੈਣੀ ਆ। ਡਰਾਮਾ ਤੇ ਸ਼ੋਸ਼ੇਬਾਜ਼ੀ ਜਿਹੜੀ ਚੱਲ ਰਹੀ ਆ, ਇਹਨੂੰ ਪੰਜਾਬ ਦੇ ਲੋਕ ਸਮਝਣ। ਆ ਜਿਹੜੀਆਂ ਮਸ਼ਹੂਰੀ ਦੀ ਰਾਜਨੀਤੀ ਆ, ਵੱਡੇ ਵੱਡੇ ਫਲੈਕਸ ਬੋਰਡ ਕਢਾ ਕੇ ਲਾਤੇ। ਤੁਸੀਂ ਇੱਕ ਚੀਜ਼ ਦੇਖੀ ਹੈ ਵੀ ਆਹ ਕਾਂਗਰਸ ਵਾਲਿਆਂ ਦਾ ਸਾਡੇ ਜਿਹੜੇ ਕਿ ਤੁਸੀਂ ਦੇਖਿਆ ਸਾਡੇ ਪੋਸਟਰ ਵੀ ਘੱਟ ਨੇਗੇ, ਸਾਡੇ ਝੰਡੇ ਵੀ ਘੱਟ ਨੇਗੇ, ਇਹਨਾਂ ਦੇ ਬੈਨਰ ਵੀ ਵੱਡੇ ਵੱਡੇ ਨੇ। ਕਿੰਨਾ ਇਹਨਾਂ ਲੋਕਾਂ ਕੋਲੇ ਪੈਸਾ, ਇਹ ਪੈਸਾ ਆਇਆ ਕਿੱਥੋਂ? ਕਿਤੇ ਸੋਚਿਆ ਆਪਾਂ ਵੀ ਇਹ ਚੋਣਾਂ ਦੇ ਉੱਪਰ ਅੱਜ ਭਗਵੰਤ ਮਾਨ ਜਿਹੜਾ ਰੋਡ ਸ਼ੋਅ ਕਰਦਾ ਫਿਰਦਾ, ਕਿੰਨਾ ਤੰਤਰ ਮੰਤਰ ਸਰਕਾਰੀ ਲੈ ਕੇ ਕਰਦਾ ਫਿਰਦਾ, ਇਹ ਪੈਸਾ ਕਿਹਦਾ? ਕਿਤੇ ਸੋਚਿਆ ਆਪਾਂ ਲੋਕਾਂ ਨੇ? ਮੈਂ ਇਹੀ ਗੱਲ ਕਹਿਣਾ ਚਾਹੁੰਦਾ ਵੀ ਜਿੰਨਾ ਟਾਈਮ ਅਸੀਂ ਲੋਕ ਨਹੀਂ ਨਾ ਸੋਚਦੇ, ਓਨਾ ਟਾਈਮ ਸਾਡਾ ਕੱਖ ਨਹੀਂ ਬਣਦਾ। ਇਹੀ ਕਹਿਣਾ ਸੀਗਾ ਵੀ VIP culture ਖਤਮ ਕਰੂੰਗਾ। ਅੱਜ VIP culture ਦੇਖ ਲੈ ਕਿੰਨਾ ਹੈ, ਕਿੰਨਾ VIP culture ਵਧਾਇਆ। ਜੇਕਰ ਜੋੜੇ ਲਾਹੁੰਦੇ ਨੇਗੇ ਗੁਰੂ ਘਰ ਜਾਣ ਲਈ, ਉਹਦੇ ਲਈ ਵੀ ਦੋ ਗਨਮੈਨ ਲਾਉਂਦੇ ਨੇਗੇ। ਇਹ VIP culture ਕਦੇ ਸੁਣਿਆ ਸੀਗਾ? ਜੇਕਰ ਅਸੀਂ ਕਿਸੇ ਗੁਰੂ ਘਰ ਦੇ ਵਿੱਚ ਮੱਥਾ ਟੇਕਣਾ, ਉਹਦੇ ਲਈ ਬੂਟ ਲਾਹ ਕੇ ਜਾਂਦੇ ਹਾਂ ਤਾਂ ਜੁੱਤੀ ਲਾਹ ਕੇ ਜਾਂਦੇ ਹਾਂ, ਉਹਦੇ ਲਈ ਵੀ ਦੋ ਜਿਹੜਾ ਗਨਮੈਨ ਜੋੜਿਆਂ ਦੀ ਰਾਖੀ ਰੱਖਦੇ ਨੇਗੇ। ਫਿਰ ਤੂੰ ਬੰਦਿਆਂ ਦੀ ਰਾਖੀ ਤੇ ਨਾ ਦੇਖ ਲੈ ਕਿੰਨੇ ਰੱਖਦੇ ਨੇਗੇ, ਘਰਾਂ ਨਾਲ ਅਲੱਗ ਗਨਮੈਨ।
ਕਹਿੰਦੇ ਮਹਿੰਗੇ ਬਹੁਤ ਆ ਮੁੱਖ ਮੰਤਰੀ ਦੇ ਸਾਹਿਬ ਦੇ ਜੋੜੇ।
ਬਾਈ ਜੀ, ਉਹ ਤਾਂ ਸਾਰਾ ਕੁਝ ਹੀ ਮਹਿੰਗਾ ਹੈ ਬਾਈ ਜੀ। ਜਿਹੜੇ ਬੰਦੇ ਨੇ ਪੰਜਾਬ ਨੂੰ ਵੇਚਤਾ, ਉਹਦਾ ਸਾਰਾ ਕੁਝ ਇਹਨਾਂ ਦਾ ਮਹਿੰਗਾ ਬਾਈ। ਉਹਨਾਂ ਦਾ ਸਾਰਾ ਕੁਝ, ਉਹਨਾਂ ਦਾ ਕੁੱਤੇ ਤੋਂ ਲੈ ਕੇ ਉਹਨਾਂ ਦਾ ਸਾਰੇ ਬੰਦਿਆਂ ਤੋਂ ਲੈ ਕੇ ਉਹਨਾਂ ਦਾ ਸਾਰਾ ਕੁਝ ਹੀ ਮਹਿੰਗਾ ਬਾਈ।
ਅੱਛਾ, ਤੁਹਾਨੂੰ ਇੱਥੇ ਤਾਂ ਨਹੀਂ ਪ੍ਰਚਾਰ ਕਰਨ ਦੇ ਲਈ ਕੋਈ ਤਕਲੀਫ ਆਈ, ਕੋਈ ਧਮਕੀਆਂ ਵਗੈਰਾ, ਕੋਈ ਪ੍ਰੈਸ਼ਰ ਸਰਕਾਰ ਵੱਲੋਂ?
ਸਸਤਾ ਨਾ ਸਾਡੇ ਲੋਕਾਂ ਦਾ। ਮੈਂ ਤੁਹਾਨੂੰ ਗੱਲ ਦੱਸਾਂ, ਮੈਂ ਸਾਡੇ ਨੂੰ ਨਾ ਇਹ ਜਿੱਥੇ ਤੱਕ ਅਸੀਂ ਜਾ ਕੇ ਖੜ੍ਹ ਗਏ, ਧਮਕੀਆਂ ਪ੍ਰੈਸ਼ਰ ਅਸੀਂ ਨਹੀਂ ਨਾ ਚੱਲਣ ਵਾਲੇ। ਸਾਨੂੰ ਪਤਾ, ਇਹਨਾਂ ਨੂੰ ਪਤਾ ਵੀ ਇਹ ਸਾਡੀ ਧੌਣ ਮਰੋੜਨ ਵਾਲੇ ਨੇਗੇ। ਸਾਡਾ ਜੇਕਰ ਸਾਡੇ ਠੀਕ ਆ ਬੰਦਿਆਂ ਨੂੰ ਕਈ ਵਾਰੀ ਕੋਈ ਸਮੱਸਿਆ ਆਉਂਦੀਆਂ ਨੇਗੀਆਂ, ਪਰ ਅਸੀਂ ਨਾ ਦਬਣ ਦਬਣ ਵਾਲੇ ਨਹੀਂ ਹੈਗੇ। ਬੇਨਤੀ ਬਸ ਲੋਕਾਂ ਦੇ ਚਰਨਾਂ ਦੇ ਵਿੱਚ ਹੀ ਹੈ ਵੀ ਜਿਵੇਂ ਇਹ ਕਹਿੰਦਾ ਸੀਗਾ ਬਸ 11 ਤਰੀਕ ਨੂੰ ਬਸ ਮਾਰ ਦਿਓ, ਜਿਵੇਂ ਇਹਨਾਂ ਨੂੰ ਖਤਮ ਕਰ ਦਿਓ, ਇਹਨਾਂ ਨੇ ਜੜ੍ਹ ਪੱਟ ਦਿਓ ਪੰਜਾਬ ਦੇ ਵਿੱਚੋਂ, ਪੰਜਾਬ ਦੇ ਦੁਸ਼ਮਣਾਂ ਦੀ, ਪੰਜਾਬ ਦੇ ਵੈਰੀਆਂ ਦੀ ਖਤਮ ਕਰ ਦਿਓ। ਇਹਨਾਂ ਨੇ ਬਹੁਤ ਪੰਜਾਬ ਨੂੰ ਵੰਡ ਲਿਆ। ਅੱਜ ਸਾਡਾ ਪੰਜਾਬ ਗੁਲਾਮ ਹੈ। ਕਿਵੇਂ ਗੁਲਾਮ ਆ ਦੱਸੋ ਤੁਹਾਡੀ, ਮੈਂ ਤੁਹਾਨੂੰ ਦੱਸਦਾ। 200 ਸਾਲ ਤੁਹਾਨੂੰ ਪਾੜ ਕੇ ਅੰਗਰੇਜ਼ ਰਾਜ ਕਰਕੇ, ਅੱਜ ਫੇਰ ਤੁਹਾਨੂੰ ਇਹ ਪਾੜ ਕੇ ਜਦੋਂ ਦਾ ਦੇਸ਼ ਆਜ਼ਾਦ ਹੋਇਆ ਉਦੋਂ ਤੋਂ ਲੈ ਕੇ ਫੇਰ ਤੁਹਾਨੂੰ ਪਾੜ ਕੇ ਰਾਜ ਕਰ ਰਹੇ ਨੇ। ਹਰ ਇੱਕ ਪਿੰਡ ਦੇ ਵਿੱਚ 4-4 5-5 ਪਾਰਟੀਆਂ ਬਣਾ ਲਈਆਂ। ਜਿਹੜੇ ਕਾਰਤੂਸ ਅਸੀਂ ਪਹਿਲਾਂ ਚਲਾ ਕੇ ਦੇਖ ਲਏ, ਜਿਨ੍ਹਾਂ ਨੇ ਸਾਡੇ ਕੋਈ ਦੁਸ਼ਮਣ ਨੂੰ ਮਾਰਿਆ ਹੀ ਨਹੀਂਗਾ, ਜਿਹੜੇ ਸਾਡੇ ਪੰਜਾਬ ਦੇ ਦੁਸ਼ਮਣ ਨੇਗੇ, ਉਹ ਚੱਲੇ ਹੋਏ ਕਾਰਤੂਸਾਂ ਨੂੰ ਦੁਬਾਰਾ ਕਿਉਂ ਵਰਤੀ ਜਾਂਦੇ ਹੋ ਯਾਰ? ਜਿਨ੍ਹਾਂ ਨੂੰ ਦੋ ਦੋ ਵਾਰੀ MLA ਬਣਾ ਲਿਆ, ਆਪਣਾ MP ਬਣਾ ਲਿਆ, ਮੰਤਰੀ ਬਣਾ ਲਿਆ, ਮੁੱਖ ਮੰਤਰੀ ਬਣਾ ਲਿਆ, ਜਿਨ੍ਹਾਂ ਨੇ ਕੁਝ ਕੀਤਾ ਹੀ ਨਹੀਂ ਹੈਗਾ, ਉਹਨਾਂ ਨੂੰ ਕਿਉਂ ਚੱਲੇ ਹੋਏ ਕਾਰਤੂਸਾਂ ਦੇ ਪਿੱਛੇ ਲੱਗੇ ਫਿਰਦੇ ਹੋ? ਇਹ ਪੰਜਾਬ ਦੇ ਲੋਕੋ, ਤੁਸੀਂ ਸਮਝੋ, ਪੰਜਾਬ ਮੈਂ ਪੂਰਾ ਯੂਰਪ ਘੁੰਮਿਆ ਆ, ਤੁਹਾਡਾ ਅੱਜ ਪੰਜਾਬ ਦੇ ਹਾਲਾਤ ਅੱਜ ਮਾੜੇ ਕਿਉਂ ਨੇ? ਕਿਉਂਕਿ ਤੁਸੀਂ ਇਕੱਠੇ ਨਹੀਂ ਹੈਗੇ। ਯੂਰਪ ਕੋਲੇ ਇੰਨੇ ਕੁਦਰਤੀ ਸਰੋਤ ਹੈ ਨਹੀਂ ਜਿੰਨੇ ਤੁਹਾਡੇ ਪੰਜਾਬ ਕੋਲੇ ਨੇ। ਜਿੰਨਾ ਤੁਹਾਡਾ ਪੰਜਾਬ ਦੀ ਧਰਤੀ ਉਪਜਾਊ ਆ, ਇੰਨੀ ਯੂਰਪ ਦੀ ਧਰਤੀ ਉਪਜਾਊ ਹੈ ਨਹੀਂ। ਇਸ ਕਰਕੇ ਤੁਹਾਡੇ ਨੌਜਵਾਨ ਫਿਰ ਵੀ ਪੰਜਾਬ ਦੇ ਵਿੱਚ ਰਹਿਣ ਨੂੰ ਕਿਉਂ ਨਹੀਂ ਤਿਆਰ? ਕਿਉਂਕਿ ਤੁਹਾਡੇ ਲੀਡਰਾਂ ਨੇ ਬੜੇ ਮਾੜੇ ਹਾਲਾਤ ਕਰਤੇ। ਜਾ ਕੇ ਪੁੱਛੋ ਤੁਹਾਡੇ ਨੌਜਵਾਨਾਂ ਦੇ ਅੱਜ ਵਿਦੇਸ਼ਾਂ ਦੇ ਵਿੱਚ ਕੀ ਮਾੜੇ ਹਾਲਾਤ ਨੇਗੇ। ਮੈਂ ਪੁਰਤਗਾਲ ਦੇ ਵਿੱਚ ਗਿਆ, ਨੌਜਵਾਨ ਰੋ ਰੋ ਕੇ ਰਾਤਾਂ ਕੱਢ ਰਹੇ ਨੇਗੇ। ਮੈਂ ਇਟਲੀ ਦੇ ਵਿੱਚ ਗਿਆ, ਖੇਤਾਂ ਦੇ ਵਿੱਚ ਨੌਜਵਾਨ ਹਾਲਾਤ ਰਾਤਾਂ ਕੱਢ ਰਹੇ ਨੇਗੇ।
ਯੂਕੇ 'ਚ ਦੋ ਸਿੱਖ ਕੁੜੀਆਂ ਦੇ ਨਾਲ ਰੇਪ ਹੋਇਆ ਪਿਛਲੇ ਦਿਨਾਂ ਦੇ ਵਿੱਚ, ਇਹ ਸਾਡੇ ਹਾਲਾਤ ਆ।
ਹਾਂਜੀ, ਬਹੁਤ ਮਾੜੇ ਹਾਲਾਤ ਨੇਗੇ। ਇੰਗਲੈਂਡ ਦੇ ਵਿੱਚ ਜਾ ਕੇ ਦੇਖੋ, ਮੇਰੇ ਸਾਰੇ ਜਿਹੜੇ ਉੱਥੇ ਸਾਡੇ ਪਹਿਲਾਂ ਵਾਲੇ ਭਰਾ ਗਏ ਹੋਏ ਨੇਗੇ, ਉਹ ਬੜੇ ਚਲੋ ਉਹਨਾਂ ਨੇ ਕੰਮਕਾਰ ਸੈੱਟ ਕਰ ਲਏ, ਪਰ ਉਹਨਾਂ ਦੀ ਜਿਹੜੀ ਕਿ ਉਹ ਬੜੇ ਚਿੰਤਤ ਨੇ ਪੰਜਾਬ ਲਈ। ਮੈਂ ਉਹਨਾਂ ਦੇ ਭਰਾਵਾਂ ਦੇ ਵਿੱਚ ਵੀ ਚਰਨਾਂ ਦੇ ਵਿੱਚ ਬੇਨਤੀ ਕਰਕੇ ਆਇਆ, ਜਿਨ੍ਹਾਂ ਦੇ ਜਿਹੜੇ ਪਹਿਲਾਂ ਲੰਮੇ ਸਮੇਂ ਤੋਂ ਸਰਕਾਰਾਂ ਦੇ ਦੁਖੀ, ਸਰਕਾਰਾਂ ਨੇ ਦੁਖੀ ਕੀਤੇ ਹੋਏ, ਸਰਕਾਰਾਂ ਤੋਂ ਸਤਾਏ ਹੋਏ ਲੋਕ ਪਹਿਲਾਂ ਬਾਹਰ ਵਗ, ਉਹਨਾਂ ਨੇ ਕੰਮਕਾਰ ਸੈੱਟ ਕਰ ਲਏ। ਹੁਣ ਉਹਨਾਂ ਦੇ ਚਰਨਾਂ ਦੇ ਵਿੱਚ ਬੇਨਤੀ ਹੀ ਕਰਦਾ ਵੀ NRI ਭਰਾਵਾਂ ਦੇ ਵੀ ਤੁਸੀਂ ਜਿਹੜਾ ਪੰਜਾਬ ਨੂੰ ਬਦਲ ਸਕਦੇ ਹੋ ਭਰਾਵੋ, ਤੁਹਾਡੇ ਕੋਲੇ ਇੱਕ ਚੰਗੀ ਸੋਚ, ਚੰਗੀ ਨੀਤੀ ਹੈਗੀ ਆ। ਤੁਸੀਂ ਕਿਸਾਨੀ ਅੰਦੋਲਨ ਜਿਤਾਇਆ, ਤੁਸੀਂ ਨਾ ਝਾੜੂ ਵਾਲਿਆਂ ਨੂੰ ਜਿਤਾਇਆ ਪਹਿਲਾਂ, ਹੁਣ ਭਰਾਵੋ ਆਪਣਾ ਪੰਜਾਬ ਦੇ ਲੋਕਾਂ ਨੂੰ, ਆਪਣੇ ਚੰਗੇ ਲੋਕਾਂ ਨੂੰ ਚੰਗੀ ਨੀਤੀ ਲੈ ਕੇ ਆ ਕੇ ਆਪਾਂ ਪੰਜਾਬ ਦੀ ਰਾਜਨੀਤੀ ਕਾਇਮ ਕਰ ਦਈਏ। ਅੱਜ ਸਾਡੇ ਕੋਲੇ ਪੰਜਾਬ ਦੀ ਸਾਡੀ ਵਿਧਾਨ ਸਭਾ ਵੀ ਨਹੀਂ ਹੈਗੀ ਉਹ ਜਿਹਦੇ ਵਿੱਚ ਅਸੀਂ ਪੰਜਾਬ ਦੇ ਮਸਲੇ ਹੱਲ ਕਰ ਸਕਦੇ ਹਾਂ।
ਹੂੰ
ਲੋਕ ਸਭਾ ਦੇ ਵਿੱਚ ਤਾਂ ਸਾਡੀ ਸੁਣੀ ਕਿੱਥੇ ਜਾਂਦੀ ਆ?
ਹੂੰ
ਲੋਕ ਸਭਾ ਦੇ ਵਿੱਚ ਤਾਂ ਸਾਡੀ ਸੁਣੀ ਕਿੱਥੇ ਜਾਂਦੀ ਆ?
ਬਿਲਕੁਲ।
ਇਸ ਕਰਕੇ ਅੱਜ ਸਾਡਾ ਚੁਣਿਆ ਹੋਇਆ MP, ਜਿਹਨੂੰ ਕਿ ਜਿਹੜਾ ਕਿ ਲੋਕਾਂ ਨੇ ਚੁਣ ਕੇ ਭੇਜਿਆ, ਅੱਜ ਉਹਦੀ ਕੋਈ ਸੁਣ, ਅੱਜ ਉਹ ਜੇਲ੍ਹ ਦੇ ਵਿੱਚ ਬੈਠਾ, ਉਹਨੂੰ ਕਿਤੇ ਜਾ ਕੇ ਸੈਸ਼ਨ ਨਹੀਂ ਅਟੈਂਡ ਕਰਨ ਦਿੱਤਾ ਗਿਆ, ਉਹਨੇ ਕਿਤੇ ਲੋਕਾਂ ਦੇ ਮੁੱਦਿਆਂ ਦੀ ਗੱਲ ਕਰਨ ਨਹੀਂ ਦਿੱਤੀ ਗਈ ਜਿਹਨੂੰ ਲੋਕ ਇੰਨਾ ਪਸੰਦ ਕਰਦੇ ਨੇਗੇ। ਇਹ ਸਾਡੇ ਮਾੜੇ ਹਾਲਾਤ ਨੇ। ਇਸ ਕਰਕੇ ਸਾਨੂੰ ਸਾਰਿਆਂ ਨੂੰ ਇਕੱਠੇ ਹੋ ਕੇ ਜਿਹੜਾ ਸਾਨੂੰ ਇਹਨਾਂ ਦੇ ਵਿੱਚੋਂ, ਜਿਵੇਂ ਮੈਂ ਪਹਿਲਾਂ ਗੱਲ ਕਹੀ ਆ ਵੀ ਸਾਨੂੰ ਅੱਜ ਪਾੜਿਆ ਗਿਆ 4-4 5-5 ਪਾਰਟੀਆਂ, ਸਾਨੂੰ ਇਕੱਠੇ ਹੋਣ ਦੀ ਜ਼ਰੂਰਤ ਆ।
ਮੁਕਾਬਲਾ ਮੰਨਦੇ ਹੋ ਕਿਸੇ ਨਾਲ?
ਮੁਕਾਬਲਾ ਦੇਖੋ, ਮੁਕਾਬਲਾ ਤਾਂ ਹੁੰਦਾ ਹੀ ਹੈ। ਇਹਨਾਂ ਕੋਲੇ ਸਾਰਾ ਤੰਤਰ ਮੰਤਰ, ਇਹਨਾਂ ਕੋਲੇ ਪੈਸਾ ਬਾਈ ਜੀ, ਸਾਡੇ ਕੋਲੇ ਪੈਸਾ ਹੈ ਨਹੀਂ। ਸਾਡੀ ਪਾਰਟੀ ਕੋਲੇ ਕਿੱਥੇ ਪੈਸਾ ਹੈ? ਇਹਨਾਂ ਨੇ ਤਾਂ ਲੁੱਟਿਆ ਹੋਇਆ। ਹੁਣ ਜਿੰਨੇ ਵੀ ਕਾਂਗਰਸੀ ਲੀਡਰ ਨੇਗੇ, ਸਾਰੇ ਪਹਿਲਾਂ ਸੱਤਾ ਦੇ ਵਿੱਚ ਰਹੇ ਨੇ, ਇਹਨਾਂ ਦੇ ਕੰਮਕਾਰ ਦੇਖ ਲਈ। ਸਾਡੇ ਵਾਲੇ ਬੰਦੇ ਦਾ ਕੰਮਕਾਰ ਕੀ ਹੈ ਪੁੱਛ ਲਿਓ ਭਾਈ ਮਨਦੀਪ ਸਿੰਘ ਦਾ, ਇੱਕ ਨਾਰਮਲ ਜਿਹਾ ਸਾਡੇ ਦੁਕਾਨਦਾਰੀ ਵਾਲੇ ਕੰਮ ਨੇ। ਇਹਨਾਂ ਦੇ ਸਾਰਿਆਂ ਦੇ ਕਿੱਡੇ ਵੱਡੇ ਕਾਰੋਬਾਰ ਨੇ ਬਾਈ।
ਸਰਕਾਰ ਤਾਂ ਦੋਸ਼ ਇਹ ਲਾਉਂਦੀ ਹੈ, ਕਹਿੰਦੇ ਫੰਡ ਹੀ ਬਹੁਤ ਆਉਂਦਾ ਹੈਗਾ।
ਹਾਂ ਉਹ ਯਾਰ ਅੱਛਾ ਫੰਡ ਬਹੁਤ ਹੋਣਾ। ਜਦੋਂ ਇੱਕ ਮਿੰਟ, ਪਹਿਲੀ ਗੱਲ ਜਿਹੜੀ ਆਹ ਫੰਡ ਤੇ ਗੱਲਬਾਤ ਕਰ ਲੈ ਭਗਵੰਤ ਮਾਨ, ਜਦੋਂ ਜਿਹੜੀ ਸਰਕਾਰ ਆਪ ਫੰਡ ਪਹਿਲਾਂ ਇੰਨਾ ਇਕੱਠਾ ਕਰਕੇ ਲੈ ਕੇ ਆਈ ਆ, ਜਿਹੜਾ ਇੰਨਾ ਫੰਡ ਇਕੱਠਾ ਕਰਕੇ ਲੈ ਕੇ ਆਈ ਆ, ਚਲੋ ਜੇ ਕਿਸੇ ਨੇ 5-4 ਹਜ਼ਾਰ ਰੁਪਇਆ ਕੋਈ ਦੇ ਵੀ ਦਿੱਤਾ, ਫਿਰ ਤੁਹਾਨੂੰ ਜੇ ਕੋਈ ਦੇਤਾ ਤੁਹਾਡੇ ਕਿਸੇ ਨੇ ਜੇਬ ਚੋਂ ਲੈਤਾ, ਤੁਸੀਂ ਵੀ ਤੇਰਾ ਲੋਕਾਂ ਨੂੰ ਲੁੱਟ ਲਿਆ। ਤੁਸੀਂ ਫੰਡ ਦੀ ਗੱਲ ਕਰਦੇ ਹੋ, ਤੁਸੀਂ ਜੇ ਕਿਸੇ ਨੇ 5000 ਰੁਪਏ ਦਾ, ਤੁਹਾਡਾ ਇੱਕ MLA 100-100 200-200 crore ਰੁਪਇਆ ਬਣਾਈ ਜਾਂਦਾ। ਪੰਜਾਬ ਦੇ ਟੈਕਸ ਦਾ ਪੈਸਾ ਇਕੱਲੇ ਇਕੱਲੇ ਬੰਦੇ ਦੀ ਜੇਬ ਚੋਂ ਟੈਕਸ ਜਾ ਰਿਹਾ। ਤੁਸੀਂ ਇਹਨਾਂ ਦਾ ਤਾਂ ਕੋਈ ਕਿਸੇ ਨੇ 5-10 ਹਜ਼ਾਰ ਰੁਪਏ ਦੇ ਪੋਸਟਰ ਲਵਾਤੇ, ਇਹ ਤਾਂ ਤੁਹਾਨੂੰ ਫੰਡ ਚੁੱਭ ਗਿਆ। ਤੁਸੀਂ ਕੱਲਾ ਕੱਲਾ ਬੰਦਾ ਸਵੇਰ ਤੋਂ ਲੈ ਕੇ, ਜਿਵੇਂ ਭਗਵੰਤ ਮਾਨ ਕਹਿੰਦਾ ਹੁੰਦਾ ਸੀ ਨਾ ਵੀ ਸਿੱਖਾਂ ਦੀ ਡੱਬੀ ਤੋਂ ਲੈ ਕੇ ਹਰੇਕ ਚੀਜ਼ ਦਾ ਟੈਕਸ ਹੈ, ਉਹ ਟੈਕਸ ਦਾ ਪੈਸਾ ਤੁਹਾਡਾ ਇੱਕ ਇੱਕ MLA 100-100 200-200 crore ਰੁਪਇਆ ਕਮਾਈ ਜਾਂਦਾ। ਜਿਹੜੇ ਤੁਹਾਡੇ ਪਹਿਲਾਂ ਸੱਤਾ ਦੇ ਵਿੱਚ ਰਹਿ ਗਏ, ਉਹਨਾਂ ਦੇ ਦੇਖ ਲਓ ਕੰਮ ਕਾਰ ਕਿੱਡੇ ਵੱਡੇ ਨੇਗੇ, ਉਹਨਾਂ ਦੇ ਦੇਖ ਲਓ ਕਿੰਨੇ ਅਮੀਰ ਲੋਕ ਨੇਗੇ। ਤੁਹਾਨੂੰ ਇਹ ਚੀਜ਼ ਚੁੱਭ ਜਾਂਦੀ ਹੈ।
ਇਸ ਕਰਕੇ ਇਹ ਜਿਹੜੀ ਚੀਜ਼ ਸਮਝਣ ਵਾਲੀ ਲੋਕ ਆ, ਇਹ ਲੋਕ ਸਮਝਣ। ਲੋਕਾਂ ਦੇ ਚਰਨਾਂ 'ਚ ਬੇਨਤੀ ਆ ਵੀ ਇਹਨਾਂ ਗੱਦਾਰਾਂ ਨੂੰ, ਇਹਨਾਂ ਦੋਗਲਿਆਂ ਨੂੰ, ਇਹਨਾਂ ਨੂੰ ਜਿਨ੍ਹਾਂ ਨੇ ਪੰਜਾਬ ਨੂੰ ਲੁੱਟਿਆ ਸੁੱਟਿਆ, ਜਿਨ੍ਹਾਂ ਨੇ ਕੋਈ ਪੰਜਾਬ ਦੀ ਗੱਲ ਨਹੀਂ ਕੀਤੀ, ਜਿਨ੍ਹਾਂ ਨੇ ਨੌਜਵਾਨਾਂ ਉੱਪਰ ਝੂਠੇ ਪਰਚੇ ਪਾਏ, ਨੌਜਵਾਨਾਂ ਉੱਪਰ ਝੂਠੀਆਂ, ਅੱਜ ਵੀ ਸਾਡੇ ਬੰਦੀ ਸਿੰਘ ਜੇਲ੍ਹਾਂ ਦੇ ਵਿੱਚ ਬੈਠੇ ਨੇ। ਰਾਜੇ ਵੜਿੰਗ ਦਾ ਮੂੰਹ ਟੁੱਟ ਜੇ ਕਿਤੇ, ਇਹਨਾਂ ਕਾਂਗਰਸ ਦਾ ਮੂੰਹ ਟੁੱਟ ਜੇ, ਇਹਨਾਂ ਬਾਦਲ ਦਲ ਵਾਲਿਆਂ ਦਾ ਮੂੰਹ ਟੁੱਟ ਜੇ, ਇਹਨਾਂ ਝਾੜੂ ਵਾਲਿਆਂ ਦਾ ਮੂੰਹ ਟੁੱਟ ਜੇ, ਕਿਤੇ ਬੰਦੀ ਸਿੰਘਾਂ ਲਈ ਗੱਲ ਕੀਤੀ ਆ ਜਿਨ੍ਹਾਂ ਨੇ?
ਕਹਿੰਦੇ ਬੇਅੰਤ ਸਿੰਘ ਨੇ ਪੰਜਾਬ ਦੇ ਵਿੱਚੋਂ ਅੱਤਵਾਦ ਖਤਮ ਕਰਤਾ, ਕਹਿੰਦੇ ਇਹ ਕਾਂਗਰਸੀ ਸੀ ਜਿਹੜੀ ਪੰਜਾਬ ਨੂੰ ਸ਼ਾਂਤੀ ਲਿਆ ਗਈ।
ਓਏ ਉਹਨਾਂ ਯਾਰ ਅਸਲ ਦੇ ਵਿੱਚ ਨਾ ਇਹ ਬੁੱਚੜ, ਇਹ ਉਹੀ ਡਿਕਟੇਟਰਾਂ ਦੀ ਜਿਹੜੇ ਉਹਨਾਂ ਦੀ ਔਲਾਦਾਂ ਨੇਗੀਆਂ, ਜਿਨ੍ਹਾਂ ਨੇ ਪੰਜਾਬ ਨੂੰ ਮਾਰਿਆ, ਪੰਜਾਬ ਦੀ ਨੌਜਵਾਨਾਂ ਨੂੰ ਮਾਰਿਆ, ਇਹ ਉਹਨਾਂ ਦੇ ਖੂਨ ਹੈ। ਇਹਨਾਂ ਨੇ ਤਾਂ ਅਸਲ ਦੇ ਵਿੱਚ ਹਰ ਇੱਕ ਬੰਦੇ ਦੇ ਵਿੱਚ ਇਹਨਾਂ ਦੇ ਅਸਲ ਇਹ ਬੰਦੇ ਕਿੱਦਾਂ ਦੇ ਬੰਦੇ ਨੇਗੇ, ਇਹਨੇ ਬੰਦੇ ਭੁੱਲ ਚੁੱਕੇ ਨੇਗੇ ਵੀ ਤਪੋ ਰਾਜ ਰਾਜੋ ਨਰਕ। ਇਹ ਤਾਂ ਨਰਕਾਂ ਦਾ ਅਸਲ ਦੇ ਵਿੱਚ ਇਹਨਾਂ ਨੂੰ ਨਰਕ ਕਮਾ ਲੈਣ ਦੇ, ਇਹ ਨਰਕੀ ਬੰਦੇ ਨੇਗੇ। ਇਹ ਉਹੀ ਜਹਾਂਗੀਰ, ਉਹੀ ਔਰੰਗਜ਼ੇਬ ਦੀਆਂ ਉਹਨਾਂ ਦੀਆਂ ਔਲਾਦਾਂ ਨੇ ਸਾਰੇ। ਬਸ ਇਹ ਤੁਹਾਨੂੰ ਦੱਸਤੀ ਗੱਲ।
27 ਦਾ ਭਵਿੱਖ ਕੀ ਲੱਗਦਾ ਚੋਣ ਤੋਂ ਬਾਅਦ?
27 ਦਾ
ਮੰਨਿਆ ਜਾ ਰਿਹਾ, ਕਹਿੰਦੇ 27 ਦਾ ਭਵਿੱਖ ਪਾਰਟੀਆਂ ਦਾ ਤੈਅ ਹੋਊਗਾ, ਜਿਹੜੀ ਵੀ ਪਾਰਟੀ ਆ ਚੋਣ ਜਿੱਤਦੀ ਆ।
ਦੇਖੋ, ਚੋਣ ਤਾਂ ਜਿੱਤਣਗੇ ਭਾਈ ਮਨਦੀਪ ਸਿੰਘ। ਇਹ 27 ਦਾ ਭਵਿੱਖ ਵੀ ਤੈਅ ਹੋਣਾ ਤੇ ਨਾਲ ਹੁੰਦੇ ਗੱਲ ਇਹ ਆ ਕਿ ਲੋਕ 27 ਦੇ ਵਿੱਚ ਤਾਂ ਕੁਝ ਹੋਰ ਹੀ ਹੋਣਾ, 27 ਦਾ ਬੜਾ ਕੁਝ ਹੋਣਾ। 27 ਦੇ ਵਿੱਚ ਤਾਂ ਇਹ ਹਿਸਾਬ ਲਾ ਲਾ, 27 ਦੇ ਵਿੱਚ ਤਾਂ ਕੀ ਹੋਣਾ, 27 ਦੇ ਵਿੱਚ ਇਹ ਕੰਮ ਹੋਣਾ ਜਿਵੇਂ ਨੇਪਾਲ ਦੇ ਵਿੱਚ ਹੋਇਆ ਸੀ, ਲੀਡਰਾਂ ਦੇ ਲੋਕ ਛਿੱਤਰ ਪਰੇਡ ਕਰਨਗੇ, ਜਿਵੇਂ ਲੀਡਰਾਂ ਨੇ ਛਿੱਤਰ ਪਰੇਡ ਨਹੀਂ ਕਰੀ। 27 ਦੇ ਵਿੱਚ ਤਾਂ ਕੰਮ ਇਹ ਹੋਣਾ, ਹਜੇ ਤਾਂ ਲੋਕ ਨਾ ਡਰਾਏ ਹੋਏ ਨੇਗੇ। 27 ਦੇ ਵਿੱਚ ਤਾਂ ਲੋਕਾਂ ਨੇ ਰੇਸਾਂ ਚੈੱਕ ਕਰਨੀਆਂ ਨੇਗੀਆਂ, ਰੇਸਾਂ ਚੈੱਕ ਕਰਨੀਆਂ ਨੇ। ਹਾਂ ਦੱਸੋ ਬਾਈ, ਕਿਸਾਨਾਂ ਨਾਲ ਕੀ ਕੀਤਾ, ਕੀ ਕੀਤਾ ਪੰਜਾਬ ਵਾਲੀ। 27 ਦੇ ਵਿੱਚ ਤਾਂ ਉਹ ਰੇਸਾਂ ਬੜਾ ਤਕੜਾ ਚੈੱਕ ਕਰਨੀਆਂ, ਟਾਪ ਲਾਉਣੀਆਂ।
ਭਾਨਾ ਜੀ, ਵਿਰੋਧੀ ਪਾਰਟੀਆਂ ਜਿਹੜਾ ਇਹ ਪ੍ਰਚਾਰ ਕਰ ਰਹੀਆਂ ਕਿ ਇਹ ਕੱਟੜਪੰਥੀ ਲੋਕ ਨੇ ਅਕਾਲੀ ਦਲ ਵਾਰਸ ਪੰਜਾਬ ਦੇ, ਤੇ ਇਹ ਜਿਹੜਾ ਅੱਗੇ ਜਾ ਕੇ ਜਿਹੜਾ ਪੰਜਾਬ ਦੇ ਵਿੱਚ ਹਾਲਾਤ ਖਰਾਬ ਹੋ ਸਕਦੇ, ਇਸ ਬਾਰੇ ਤੁਸੀਂ ਕੀ ਕਹਿਣਾ ਚਾਹੋਗੇ?
ਹਾਂਜੀ, ਕੱਟੜਪੰਥੀ ਕੀ ਹੁੰਦੀ ਆ, ਪਹਿਲਾਂ ਤਾਂ ਇਸ ਚੀਜ਼ ਦਾ ਜਵਾਬ ਦਿਓ। ਕੱਟੜਪੰਥੀ ਤੁਸੀਂ ਲੋਕ ਹੋ। ਕੱਟੜਪੰਥੀ ਕੀ ਆ? ਕੱਟੜਪੰਥੀ ਤੁਸੀਂ ਲੋਕ ਹੋ ਜਿਨ੍ਹਾਂ ਨੇ ਆਪਣੀ ਤੁਹਾਡੀ ਕੱਟੜਤਾ, ਤੁਹਾਡੀ ਹੰਕਾਰ ਸਦਕਾ ਤੁਸੀਂ ਪੰਜਾਬ ਨੂੰ ਡੁਬੋਇਆ। ਤੁਸੀਂ ਇੱਕ ਚੀਜ਼ ਦੇਖੋ, ਅਸੀਂ ਕੀ ਆ, ਅਸੀਂ ਲੋਕ ਕੀ ਆ, ਪੰਜਾਬ ਦੇ ਲੋਕ ਕੀ ਆ, ਜਾਂ ਸਾਡੀ ਬਾਣੀ ਕੀ ਕਹਿੰਦੀ ਆ? ਸਾਡੀ ਤਾਂ ਬਾਣੀ ਏਕਤਾ ਦੀ ਗੱਲ ਕਰਦੀ ਆ। ਤੁਸੀਂ ਜੋ ਨਫ਼ਰਤ ਪੂਰੇ ਦੇਸ਼ ਦੇ ਵਿੱਚ ਇਹਨਾਂ ਨੇ ਫੈਲਾਈ ਆ, ਕਾਂਗਰਸੀਆਂ ਦਾ ਪਹਿਲਾਂ ਇਤਿਹਾਸ ਦੇਖਿਆ, ਅੱਜ ਬੀਜੇਪੀ ਦੇ ਨਾਲ ਮਿਲ ਕੇ ਸਾਡੀ ਆਮ ਆਦਮੀ ਪਾਰਟੀ ਜਮਾ ਐਨ ਭਗਵੰਤ ਮਾਨ, ਅਮਿਤ ਸ਼ਾਹ ਦਾ ਜਮਾ ਐਨ ਘਿਓ ਖਿਚੜੀ ਬਣਿਆ ਹੋਇਆ। ਇਹ ਤੁਹਾਨੂੰ ਉਦਾਹਰਨਾਂ ਬਹੁਤ ਸਾਰੀਆਂ ਤੁਹਾਡੇ ਸਾਹਮਣੇ ਆਈ ਜਾਣਗੀਆਂ, ਪਰ ਜੇ ਮੈਂ ਇਸ ਨੂੰ ਵਿਸਤਾਰਪੂਰਵਕ ਤੇ ਗੱਲ ਦੱਸਾਂ ਵੀ ਭਗਵੰਤ ਮਾਨ ਮੁੱਖ ਮੰਤਰੀ ਨੇ ਜਿਹੜਾ ਕੱਟੜਪੰਥੀ ਦੀ ਗੱਲ ਕਰਦਾ, ਕਿਤੇ ਉਸ ਚੀਜ਼ ਦਾ ਵਿਰੋਧ ਕੀਤਾ? ਅਸੀਂ ਜਿਹੜਾ ਹਿੰਦੂ ਰਾਸ਼ਟਰਵਾਦ ਦੇ ਨਾਅਰੇ ਲੱਗਦੇ ਨੇਗੇ, ਪੂਰੇ ਭਾਰਤ ਦੇ ਸੰਵਿਧਾਨ ਦੇ ਵਿੱਚ ਦੋ ਨਾਮ ਨੇਗੇ, ਭਾਰਤ ਜਾਂ ਇੰਡੀਆ, ਠੀਕ ਹੈ, ਦੋ ਨਾਮ ਨੇਗੇ। ਤੁਸੀਂ ਹਿੰਦੂ ਰਾਸ਼ਟਰਵਾਦ ਦੇ ਜਦੋਂ ਨਾਅਰੇ ਲੱਗਦੇ ਨੇਗੇ, ਤੁਸੀਂ ਪੰਜਾਬ ਦੇ ਮੁੱਖ ਮੰਤਰੀ ਦਾ ਮੂੰਹ ਟੁੱਟ ਜੇ, ਕਦੇ ਇਹ ਚੀਜ਼ ਇਹ ਗੱਲ ਕਹੀ ਵੀ ਕਿਉਂ ਦੇਸ਼ ਨੂੰ ਤੋੜਨ ਵਾਲੀਆਂ ਗੱਲਾਂ ਕੀਤੀਆਂ ਜਾਂਦੀਆਂ ਨੇ? ਉਹਨਾਂ ਉੱਪਰ ਕਾਰਵਾਈਆਂ ਕਿਉਂ ਨਹੀਂ ਹੋਈਆਂ? ਉਹਨਾਂ ਉੱਪਰ NSA ਕਿਉਂ ਨਹੀਂ ਲੱਗਿਆ? ਇਹ ਜਿਹੜਾ ਕਿ ਹਰਿਆਣੇ ਰਾਜਸਥਾਨ ਦੇ ਮੁੱਖ ਮੰਤਰੀ ਜਿਹੜਾ ਪਹਿਲਾਂ ਵਾਲਾ ਕਾਂਗਰਸ ਦਾ, ਉਹਦਾ ਬਿਆਨ ਸੀਗਾ ਕਿ ਪੰਜਾਬ ਦੇ ਵਿੱਚ ਖਾਲਿਸਤਾਨ ਦੀ ਗੱਲ ਤਾਂ ਹੁੰਦੀ ਹੈ ਜੇਕਰ ਇੱਕ ਪਾਸੇ ਹਿੰਦੂ ਰਾਸ਼ਟਰਵਾਦ ਦੀ ਗੱਲ ਹੁੰਦੀ ਹੈ। ਪੰਜਾਬ ਉਹ ਧਰਤੀ ਹੈ ਜਿਹਦੇ ਕਰਕੇ ਪੂਰਾ ਹਿੰਦੁਸਤਾਨ, ਪੂਰਾ ਭਾਰਤ ਵਸਦਾ। 90% ਕੁਰਬਾਨੀਆਂ ਪੰਜਾਬ ਦੀਆਂ, ਅਨਾਜ ਪੰਜਾਬ ਦਾ, ਅਨਾਜ ਦੇ ਭੰਡਾਰ ਪੰਜਾਬ ਦੇ ਭਰੇ। ਅੱਜ ਵੀ ਜਿਹੜੀਆਂ ਕਿੱਡੀਆਂ ਵੱਡੀਆਂ ਪੰਜਾਬ ਦੇ ਨੌਜਵਾਨਾਂ ਦੀਆਂ ਪ੍ਰਾਪਤੀਆਂ ਨੇ ਜਿਹਦੇ ਕਰਕੇ ਪੂਰਾ ਦੇਸ਼ ਵਸਦਾ। ਤੁਸੀਂ ਕਿਤੇ ਇਹ ਗੱਲ ਕਰੀ ਹੈ ਵੀ ਕਿਉਂ ਜਿਹੜਾ ਕਿ ਇਹ ਜਿਹੜੀ ਗੱਲ ਆ ਸਾਡੇ ਪੰਜਾਬ, ਦੇਖੋ ਕੋਈ ਵੀ ਜਿਹੜੀ ਕਿ ਦੇਸ਼ ਨੂੰ ਬਚਾਉਣ ਵਾਲੀ ਮੂਵਮੈਂਟ ਹੋਵੇ, ਆ ਜਿਹੜੀ ਨਫ਼ਰਤੀ ਰਾਜਨੀਤੀ ਚੱਲ ਰਹੀ ਆ, ਹਿੰਦੂ ਰਾਸ਼ਟਰਵਾਦ ਬਣਾਉਣ ਦੀ ਜਿਹੜੀ ਨਫ਼ਰਤੀ ਰਾਜਨੀਤੀ ਚੱਲ ਰਹੀ ਆ, ਉਹ ਪੰਜਾਬ ਰੋਕ ਸਕਦਾ, ਹੋਰ ਕੋਈ ਸੂਬਾ ਰੋਕ ਹੀ ਨਹੀਂ ਸਕਦਾ। ਇਸ ਕਰਕੇ ਜਿਹੜਾ ਇਹਦੀ ਕਿਤੇ ਗੱਲਬਾਤ ਕੀਤੀ ਹੈ, ਜਿਹੜੇ ਤੁਸੀਂ ਇਹ ਗੱਲਾਂ ਕਰਦੇ ਹੋ, ਤੁਸੀਂ ਲੀਡਰ ਤੁਹਾਡਾ ਮੂੰਹ ਟੁੱਟ ਜੇ, ਤੁਸੀਂ ਕਿਤੇ ਗੱਲ ਇਹ ਕੀਤੀ ਆ ਕਿ ਜਿਹੜੇ ਹਰ ਪੱਖੋਂ ਜਿਨ੍ਹਾਂ ਨੇ ਦੇਸ਼ ਦੇ ਵਿੱਚ ਵੱਡੇ ਵੱਡੇ ਕ੍ਰਾਈਮ ਕੀਤੇ ਉਹ ਸਾਰੇ ਆਜ਼ਾਦ ਹੋ ਗਏ? ਤੁਸੀਂ ਕਿਤੇ ਬੰਦੀ ਸਿੰਘਾਂ ਨੂੰ ਆਜ਼ਾਦ ਕਰਾਉਣ ਦੀ ਗੱਲ ਕੀਤੀ ਹੈ? ਤੁਸੀਂ ਉਹਨਾਂ ਨੂੰ ਜੇਲ੍ਹਾਂ 'ਚੋਂ ਬਾਹਰ ਕਢਾਉਣ ਦੀ ਗੱਲ ਕੀਤੀ ਹੈ? ਤੁਸੀਂ ਕਿੱਡੀ ਵੱਡੀ ਨਫ਼ਰਤ ਦੀ ਰਾਜਨੀਤੀ ਫਸਾਈ। ਅੱਜ ਆ ਮੈਂ ਮੌਜੂਦਾ ਸਰਕਾਰ ਦੀ ਗੱਲ ਕਰਾਂ, ਸੱਚ ਦਾ ਬੋਲੇ ਸਾਣ ਨਹੀਂ ਕੀ ਬੋਲੇ, ਇਹਨਾਂ ਨੇ ਕਿਸਾਨਾਂ ਨੂੰ ਕੁੱਟਿਆ। ਜਿਹੜੇ ਕਿਸਾਨ ਕਾਰਪੋਰੇਟ ਘਰਾਣੇ ਦੇ ਵਿਰੁੱਧ ਲੜਾਈ ਲੜਦੇ ਨੇ, ਜਿਹੜੀ MSP ਦੇ ਅਸੀਂ ਵਿਰੁੱਧ ਲੜਾਈ ਅਸੀਂ ਕਹਿੰਦੇ ਕਿ MSP ਮਿਲਣੀ ਚਾਹੀਦੀ ਆ। WTO ਕੀ ਆ, ਗੈਟ ਕੀ ਆ, ਤੁਸੀਂ ਉਹ ਦੇਖਿਓ ਵੀ ਗੈਟ ਕੀ ਆ, ਇੱਕ ਵਿਸ਼ਵ ਵਪਾਰਕ ਸੰਗਠਨ ਬਣਿਆ ਹੋਇਆ, ਵੱਡੇ ਕਾਰਪੋਰੇਟ ਘਰਾਣਿਆਂ ਦਾ ਇੱਕ ਵੱਡਾ ਇੱਕ ਝੁੰਡ ਬਣਿਆ ਹੋਇਆ, ਉਹਦੇ ਵਿਰੁੱਧ ਅਸੀਂ ਲੜਾਈ ਲੜੀ। ਤਾਂ ਇਹ ਸਰਕਾਰ ਨੇ ਸਾਡਾ ਕਿ ਕਿੱਡੀ ਵੱਡੀ ਕੁੱਟਮਾਰ ਕਰੀ ਕਿਸਾਨਾਂ ਨੂੰ, ਸਾਨੂੰ ਉਹ ਬਾਰਡਰਾਂ ਦੇ ਉੱਪਰ ਕੁੱਟਿਆ। ਇਹ ਕੀ ਬੋਲਣਗੇ? ਇਹ ਸਭ ਤੋਂ ਵੱਧ ਇਹਨਾਂ ਨੂੰ ਚਾਹੀਦੀ ਆ, ਅਸਲ ਦੇ ਵਿੱਚ ਪਤਾ ਕੀ ਚਾਹੀਦੀ ਹੈ? ਇਹਨਾਂ ਦੇ ਦਿਮਾਗ ਦੇ ਵਿੱਚ ਨਫ਼ਰਤ ਹੈ, ਇਹਨਾਂ ਦੇ ਦਿਮਾਗ ਦੇ ਵਿੱਚ ਹੰਕਾਰ ਹੈ। ਜਦੋਂ ਦਾ ਹੰਕਾਰ ਟੁੱਟਦਾ ਫਿਰ ਇਹ ਗੱਲਾਂ ਇਹ ਕਹਿੰਦੇ ਨੇ ਕਿ ਇਹ ਨਫ਼ਰਤ ਦੀ ਰਾਜਨੀਤੀ ਫੈਲਾਉਂਦੇ ਨੇ। ਤੁਸੀਂ ਕੀ ਕੰਮ ਕਰਤਾ? ਤੁਸੀਂ ਮੈਨੂੰ ਜਵਾਬ ਦਿਓ। ਜਿਹੜੇ ਕਹਿੰਦੇ ਨੇ ਕੱਟੜਪੰਥੀ ਵਾਲੀ ਗੱਲਾਂ ਕਰਦੇ ਨੇ, ਤੁਸੀਂ ਮੈਨੂੰ ਇਸ ਚੀਜ਼ ਦਾ ਜਵਾਬ ਦਿਓ। ਤੁਸੀਂ ਕਹਿੰਦੇ VIP culture ਖਤਮ ਕਰਾਂਗੇ, ਤੁਸੀਂ ਕਹਿੰਦੇ ਸੀ ਅਸੀਂ ਆਮ ਲੋਕਾਂ ਵਾਂਗੂ ਰਹਾਂਗੇ, ਤੁਸੀਂ ਕਹਿੰਦੇ ਸੀ ਕਿ ਅਸੀਂ ਆਮ ਘਰਾਂ ਦੇ ਮੁੰਡਿਆਂ ਨੂੰ ਟਿਕਟਾਂ ਦੇਵਾਂਗੇ, ਅਸੀਂ ਆਮ ਘਰਾਂ ਦੇ ਮੁੰਡਿਆਂ ਨੂੰ ਰਾਜਨੀਤੀ 'ਚ ਲੈ ਕੇ ਆਵਾਂਗੇ। ਅਮੀਰਾਂ ਦੇ ਤਾਂ ਤੁਸੀਂ ਜਮਾਂ ਕਠਪੁਤਲੀ ਬਣੇ ਖੜੇ ਹੋ, ਤੁਸੀਂ ਉਹ ਗੱਲਾਂ ਤੇ ਖੜੇ ਹੋ। ਤੁਸੀਂ ਕਹਿੰਦੇ ਸੀਗੇ, ਤੁਸੀਂ ਪਹਿਲਾਂ ਜਿਹੜੇ ਗੱਲ ਕਹਿੰਦੇ ਨੇਗੇ, ਉਹ ਜਿਹੜੇ ਗੱਲ ਪਾਰਟੀਆਂ ਦੀ ਗੱਲ ਕਰਦੇ ਨੇ, ਕੋਈ ਟਬੂਸੀ ਮਾਰਦਾ ਉਹ ਕਿਸੇ ਪਾਰਟੀ 'ਚ ਚਲਾ ਜਾਂਦਾ, ਕੋਈ ਉਹ ਪਾਰਟੀ ਚਲੀ ਜਾਂਦਾ। ਸਭ ਤੋਂ ਵੱਧ ਦਲ ਬਦਲੂ ਤੁਸੀਂ ਬੰਦੇ ਹੋ, ਦਲ ਤੁਸੀਂ ਬਦਲਦੇ ਹੋ। ਅੱਜ ਜੇ ਮੈਂ ਮੌਜੂਦਾ ਦੀ ਗੱਲ ਕਰਾਂ, ਪਹਿਲਾਂ ਬਾਦਲਾਂ ਦੇ ਨਾਲ ਸੀਗਾ, ਅੱਜ ਉਹ ਜਾ ਕੇ ਝਾੜੂ ਨਾਲ ਰਲਿਆ ਫਿਰਦਾ। ਜਿਹੜਾ ਗੱਲ ਮੈਨੂੰ ਇਹ ਚੀਜ਼ ਸਮਝ ਨਹੀਂ ਆਉਂਦੀ ਵੀ ਯਾਰ ਇਹ ਲੋਕਾਂ ਕੋਲੇ ਸ਼ਰਮ, ਕੋਈ ਸ਼ਰਮ ਨਹੀਂ ਹੈਗੀ, ਕੋਈ ਅਣਖ ਨਹੀਂ ਹੈਗੀ, ਕੋਈ ਮੜਕ ਨਹੀਂ ਹੈਗੀ। ਉਹ ਜਿਹੜੀਆਂ ਗੱਲਾਂ ਮੈਨੂੰ ਇਹ ਨਹੀਂ ਚੀਜ਼ ਸਮਝ ਆਉਂਦੀ ਵੀ ਇਸ ਪੰਜਾਬ ਦਾ CM ਖੜਾ ਬਾਦਲਾਂ ਦੇ ਵਿਰੁੱਧ ਬੋਲਦਾ ਵੀ ਬਾਦਲਾਂ ਨੇ ਐ ਕੀਤਾ ਜਾਓ ਕੀਤਾ, ਉਹ ਬਾਦਲਾਂ ਦੀ ਸਰਕਾਰ ਦੇ ਵਿੱਚ ਤਾਂ ਉਹ ਬੰਦਾ ਸੀਗਾ ਪਹਿਲਾਂ, ਉਹ ਕੀ ਆ ਹਰਮੀਤ, ਕੀ ਆ ਉਹਨਾਂ ਹਰਮੀਤ ਸੰਧੂ, ਉਹ ਭਰਾਵਾ ਉਹ ਤਾਂ ਸੱਤਾ ਦੇ ਵਿੱਚ 3 ਵਾਰੀ MLA ਰਿਹਾ, ਉਹਦੇ ਤੇਰੇ ਨਾਲ ਖੜਾ, ਤੂੰ ਕਿਹਦੇ ਖਿਲਾਫ ਬਿਆਨ ਦੇ ਰਿਹਾ? ਮੈਨੂੰ ਇਹ ਚੀਜ਼ ਦੀ ਮੈਂ ਕਹਿਣਾ ਮਾੜੀ ਮੋਟੀ ਤਾਂ ਕੋਈ ਅਣਖ ਮਣਕ ਹੋਵੇ ਯਾਰ, ਕੋਈ ਤਾਂ ਮਾੜੀ ਮੋਟੀ ਅੰਦਰ ਦੇ ਵਿੱਚ ਬੰਦੇ ਦੇ ਦਇਆ ਭਾਵਨਾ। ਤੇਰੇ ਨਾਲ ਖੜਾ ਬੰਦਾ ਉਹ, ਉਹਨੇ 3 ਵਾਰੀ ਸੱਤਾ ਭੋਗੀ, ਉਹਨੇ ਨਸ਼ਾ ਫੈਲਾਇਆ, ਤੂੰ ਉਹਦੇ ਹਲਕੇ ਦੇ ਵਿੱਚ ਉੱਥੇ ਖੜ ਕੇ ਗੱਲਾਂ ਕਰੀ ਜਾਂਦਾ, ਤੂੰ ਕਿਹੜੇ ਲੋਕਾਂ ਨੂੰ ਸੰਬੋਧਨ ਕਰਿਆ? ਤੁਹਾਡੇ ਲਈ ਲੱਖ ਦੀਆਂ ਲਾਹਨਤਾਂ ਨੇਗੀਆਂ ਯਾਰ। ਜਿਹੜੇ ਤੇਰੇ ਤੂੰ ਕਹਿੰਦੇ ਤੱਪੜਾਂ ਵਾਲੇ, ਝਾੜੂਆਂ ਵਾਲੇ ਤੇਰੇ, ਉਹ ਕਿੱਧਰ ਚਲੇ ਗਏ? ਜਿਹੜੇ ਤੇਰੇ ਵਰਕਰ ਉਹ ਕਿੱਧਰ ਚਲੇ ਗਏ? ਇਸ ਕਰਕੇ ਇਹ ਜਿਹੜੀਆਂ ਗੱਲਾਂ ਨੇਗੀਆਂ ਇਹ ਸਿਰਫ ਔਰ ਸਿਰਫ ਡਰਾਮੇਬਾਜ਼ੀ ਤੇ ਸ਼ੋਸ਼ੇਬਾਜ਼ੀ ਆ, ਸਾਨੂੰ ਲੋਕਾਂ ਨੂੰ ਜਾਗਣ ਦੀ ਜ਼ਰੂਰਤ ਹੈ। ਧੰਨਵਾਦ।